ਤੇ ਅੰਗਰੇਜ਼ੀ ਸਕੂਲਾਂ ਦੇ ਵਿੱਚ ਪੜ੍ਹਦੇ ਵਿਦਿਆਰਥੀਆਂ ਦੀ ਹਾਲਤ ਧੋਬੀ ਦੇ ਕੁੱਤੇ ਵਰਗੀ ਕਿਉਂ ਹੋਈ ਪਈ ਹੈ?
ਪੰਜਾਬੀਆਂ ਨੂੰ ਪੰਜਾਬੀ ਬੋਲਣ ਤੇ, ਪੰਜਾਬੀ ਔਲਾਦ ਨੂੰ ਪੰਜਾਬੀ ਬੋਲਣ ਤੇ ਬੈਨ ਲਾਤਾ। ਹੋਇਆ ਕੀ, ਜਿਹੜਾ ਤੁਸੀਂ ਗੱਲ ਕੀਤੀ ਧੋਬੀ ਦੇ ਕੁੱਤੇ, ਨਾ ਤੇ ਅੰਗਰੇਜ਼ੀ ਆਈ ਤੇ ਪੰਜਾਬੀ ਵੀ ਭੁੱਲ ਗਈ।
ਸਰਕਾਰੀ ਸਕੂਲਾਂ ਦੇ ਵਿੱਚ ਅੰਗਰੇਜ਼ੀ ਦੀ ਇਸ ਦਸ਼ਾ ਦੇ ਲਈ ਜ਼ਿੰਮੇਵਾਰ ਹੈ ਨਲਾਇਕ ਤੇ ਮੌਕਾ ਪ੍ਰਸਤ ਸਿਆਸਤ ਤੇ ਬੇਈਮਾਨੀ ਅਫਸਰਸ਼ਾਹੀ।
ਵੀ ਬੱਸਾਂ ਪਰ CBSE ਪੜ੍ਹ ਕੇ ਤੁਰ ਪਿਆ ਸੀ।
ਹਾਂਜੀ।
CBSE ਦੇ ਪੱਲੇ ਕੀ ਆ? CBSE ਨੇ ਸਾਡੇ ਪੰਜਾਬ 'ਚ ਆ ਕੇ ਸਾਡੇ ਪੰਜਾਬ ਦਾ ਇਤਿਹਾਸ ਮਾਰਤਾ, ਸਾਡੇ ਬੱਚੇ ਕੋਲ ਇਤਿਹਾਸ ਖੋਹ ਲਿਆ। CBSE school 'ਚ ਪੜ੍ਹਨੇ ਬੱਚੇ ਨੂੰ ਆਪਣੇ ਇਤਿਹਾਸ ਦਾ ਨਹੀਂ ਪਤਾ। ਸੱਚੀ ਮੇਰਾ ਜੀ ਕਰਦਾ ਹੁੰਦਾ ਕਿ ਮੈਡਮਾਂ ਮਿਲਦੀਆਂ ਇੰਨੇ, ਕਹਿੰਦੇ ਆਹ ਕੰਮ ਕੀਤਾ, ਮੈਂ ਕਹਿੰਦਾ ਤੁਹਾਡੇ ਵਰਗੀ ਕੁੜੀਆਂ ਨਾ, ਮੈਂ ਕਹਿੰਦਾ ਬੇਟਾ ਤੇਰੇ ਮੈਂ ਪੈਰੀਂ ਲਾਉਣਾ, ਤੂੰ ਸੱਚੀ ਟੀਚਰ ਆ। ਪਰ ਜਿਹੜੇ ਨਿਕੰਮੇ ਆ, ਜਿਨ੍ਹਾਂ ਨੇ ਤਨਖਾਹ ਹੀ ਚੱਕੀ ਹੈਗੀ ਆ, ਮੇਰੇ ਜੀ ਕਹਿੰਦਾ ਉਹਨਾਂ ਨੂੰ ਗੋਲੀ ਮਾਰਦੇ ਆ। ਪਾਪੀਓ, ਉਹ ਪਾਪੀਓ, ਤੁਸੀਂ ਕੀ ਕਰਦੇ ਹੋ? ਵੱਡਾ ਸਾਰਾ ਲਿਖਿਆ ਹੋਊਗਾ CBSE month, ਇਹ CBSE ਆ।
ਹਾਂਜੀ।
ਮੈਂ ਕਈਆਂ ਨੂੰ ਪੁੱਛਦਾ ਹੁੰਦਾ, ਕਹਿੰਦੇ ਵੀ ਤੁਹਾਡਾ ਬੱਚਾ, ਮੈਂ ਕਹਿੰਦਾ CBSE ਪੜ੍ਹਦਾ। ਮੈਂ ਕਿਹਾ CBSE ਕੀ ਹੁੰਦਾ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ RPD 24 TV ਤੇ ਦੋਸਤੋ ਮੈਂ ਕਰਮ ਸੋਢੀ ਤੇ ਪ੍ਰੋਗਰਾਮ ਹੈ ਜੀ ਖਾਸ ਗੱਲਬਾਤ ਤੇ ਵਿਸ਼ਾ ਹੈ ਜੀ ਤੀਸਰੀ ਅੱਖ ਦਾ ਚਿੱਟਾ ਮੋਤੀਆ। ਅੰਗਰੇਜ਼ੀ ਭਾਸ਼ਾ ਦੀ ਵੱਧ ਰਹੀ ਲੋੜ ਹੈ ਕਿ ਲੋਕ ਆਪਣੀ ਔਲਾਦ ਨੂੰ ਪ੍ਰਾਈਵੇਟ ਸਕੂਲਾਂ ਦੇ ਵਿੱਚ ਭੇਜਣ ਲੱਗ ਪਏ ਨੇ ਤੇ ਜੇਕਰ ਉਹਨਾਂ ਨੂੰ ਪੁੱਛਿਆ ਜਾਵੇ ਤਾਂ ਉੱਤਰ ਇਹੀ ਹੁੰਦਾ ਹੈ ਵੀ ਅੰਗਰੇਜ਼ੀ ਭਾਸ਼ਾ ਦੀ ਪੜ੍ਹਾਈ ਸਰਕਾਰੀ ਸਕੂਲਾਂ ਦੇ ਵਿੱਚ ਨਹੀਂ ਹੈ ਤੇ ਅੰਗਰੇਜ਼ੀ ਭਾਸ਼ਾ ਦੀ ਪੜ੍ਹਾਈ ਦੇ ਬੇਹਾਲ ਰਹਿਣ ਕਾਰਨ ਸਰਕਾਰੀ ਸਕੂਲਾਂ ਦੇ ਵਿੱਚ ਦਾਖਲੇ ਘਟ ਗਏ ਨੇ ਤੇ ਸਕੂਲ ਹੁਸ਼ਿਆਰ ਬੱਚਿਆਂ ਤੋਂ ਵੀ ਵਾਂਝੇ ਹੋ ਗਏ ਨੇ। ਹੋਰ ਕਾਰਨਾਂ ਦੇ ਨਾਲ ਨਾਲ ਵੱਡਾ ਕਾਰਨ ਅੰਗਰੇਜ਼ੀ ਦੀ ਪੜ੍ਹਾਈ ਹੈ, ਜਿਸ ਦੇ ਬਾਰੇ ਪ੍ਰਾਈਵੇਟ ਸਕੂਲ ਸਹਿਜੇ ਹੀ ਲੋਕਾਂ ਅੰਦਰ ਧਾਰਨਾ ਬਣ ਗਏ ਨੇ ਕਿ ਅੰਗਰੇਜ਼ੀ ਪ੍ਰਾਈਵੇਟ ਸਕੂਲ ਹੀ ਪੜ੍ਹਾ ਸਕਦੇ ਨੇ। ਸਰਕਾਰੀ ਸਕੂਲਾਂ ਦੇ ਵਿੱਚ ਅੰਗਰੇਜ਼ੀ ਦੀ ਇਸ ਦਸ਼ਾ ਦੇ ਲਈ ਜ਼ਿੰਮੇਵਾਰ ਹੈ ਨਲਾਇਕ ਤੇ ਮੌਕਾ ਪ੍ਰਸਤ ਸਿਆਸਤ ਤੇ ਬੇਈਮਾਨੀ ਅਫਸਰਸ਼ਾਹੀ। ਅੰਗਰੇਜ਼ੀ ਭਾਸ਼ਾ ਦੇ ਵਿੱਚ ਜੇਕਰ ਸਰਕਾਰੀ ਸਕੂਲਾਂ ਨੂੰ ਪ੍ਰਾਈਵੇਟ ਸਕੂਲਾਂ ਦੇ ਬਰਾਬਰ ਕਰਨਾ ਵੀ ਹੈ ਤਾਂ ਫਿਰ ਅੰਗਰੇਜ਼ੀ ਵਿਸ਼ੇ ਦੇ ਵੱਲ ਉਚੇਚਾ ਧਿਆਨ ਦੇਣਾ ਪਵੇਗਾ ਤੇ ਜੇਕਰ ਸਾਰੀਆਂ ਸੰਬੰਧਿਤ ਧਿਰਾਂ ਦੀ ਨੀਅਤ ਦੇ ਵਿੱਚ ਹੀ ਖੋਟ ਹੈ ਤਾਂ ਫਿਰ ਜਿਨ੍ਹਾਂ ਗਰੀਬਾਂ ਦੇ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਦੇ ਨੇ ਉਹਨਾਂ ਦਾ ਤਾਂ ਰੱਬ ਹੀ ਰਾਖਾ ਹੈ। ਸੋ ਸਿੱਖਿਆ ਦੇ ਵਿਸ਼ੇ ਦੇ ਸੰਬੰਧੀ ਗੱਲਬਾਤ ਕਰਾਂਗੇ ਤੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ ਸਾਡੇ ਸਿੱਖਿਆ ਸ਼ਾਸਤਰੀ ਸਟੇਟ ਅਵਾਰਡੀ ਰੋਸ਼ਨ ਖੇੜਾ ਜੀ। ਖੇੜਾ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਮਿਹਰਬਾਨੀ ਜੀ, ਰਾਜੀ ਰਹੋ।
ਸੋ ਖੇੜਾ ਸਾਹਿਬ, ਜੇ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਸਰਕਾਰੀ ਸਕੂਲਾਂ ਨੂੰ ਨਿੱਜੀ ਸਕੂਲਾਂ ਦੀ ਅੰਗਰੇਜ਼ੀ ਮ੍ਰਿਗ ਤ੍ਰਿਸ਼ਨਾ ਹੀ ਨਿਗਲ ਗਈ ਹੈ ਤੇ ਅੰਗਰੇਜ਼ੀ ਸਕੂਲਾਂ ਦੇ ਵਿੱਚ ਪੜ੍ਹਦੇ ਵਿਦਿਆਰਥੀਆਂ ਦੀ ਹਾਲਤ ਧੋਬੀ ਦੇ ਕੁੱਤੇ ਵਰਗੀ ਕਿਉਂ ਹੋਈ ਪਈ ਹੈ? ਉਹ ਨਾ ਤਾਂ ਪੰਜਾਬੀ ਸੱਭਿਆਚਾਰ ਦੇ ਰਹੇ ਨੇ ਤੇ ਨਾ ਹੀ ਉਹਨਾਂ ਨੂੰ ਅੰਗਰੇਜ਼ੀ ਆਈ ਹੈ। ਕੀ ਲੱਗਦਾ ਹੈ ਤੁਹਾਨੂੰ ਇਸ ਤੇ ਖੇੜਾ ਸਾਹਿਬ?
ਹਾਂ ਦੇਖੋ, ਅੱਜ ਦੀ ਜਿਹੜੇ ਨਾ ਬਰਨਿੰਗ ਟੌਪਿਕ ਹੈਗਾ ਜੋ ਅਸੀਂ ਦੇਖ ਰਹੇ ਹਾਂ, ਜੋ ਦੀਵਾਰ 'ਤੇ ਲਿਖਿਆ, ਜਿਹਨੂੰ ਪੜ੍ਹਨਾ ਸੀ ਜਾਂ ਲੋਕੀ ਨਹੀਂ ਪੜ੍ਹ ਰਹੇ, ਉਹ ਇਹੀ ਹੈਗਾ ਕਿ ਸਾਡਾ ਬ੍ਰੇਨ ਡਰੇਨ ਹੋ ਗਿਆ। ਸਾਡੇ ਮਾਪੇ ਨਾ ਪਤਾ ਨਹੀਂ ਕਿਹੜੇ ਚੱਕਰ 'ਚ ਪੈ ਗਏ ਆ, ਕਿਹੜੀ ਉਹ ਇਸ਼ਤਿਹਾਰਬਾਜ਼ੀ 'ਚ ਪੈ ਗਏ ਹੈਗੇ ਆ। ਅਸੀਂ ਅੰਗਰੇਜ਼ਾਂ ਨੂੰ ਕੱਢ ਕੇ ਭਾਸ਼ਾ ਨੂੰ ਗਲ ਨਾਲ ਲਾ ਲਿਆ।
ਜੀ ਬਿਲਕੁਲ।
ਅਸੀਂ ਆਜ਼ਾਦੀ ਦੇ ਜਸ਼ਨ ਮਨਾਏ, ਅਸੀਂ ਅੰਗਰੇਜ਼ ਕੱਢਤੇ। ਇਹ ਠੀਕ ਆ, ਅੰਗਰੇਜ਼ੀ ਕੱਢਣ ਤੋਂ ਪਹਿਲਾਂ ਅੰਗਰੇਜ਼ੀ ਸਿੱਖਣੀ ਪਈ ਸਾਨੂੰ। ਜੇ ਸਾਨੂੰ ਅੰਗਰੇਜ਼ੀ ਨਾ ਆਉਂਦੀ ਤਾਂ ਨਿਕਲਣੇ ਨਹੀਂ ਸੀ।
ਬਿਲਕੁਲ ਜੀ।
ਹੈ ਨਾ?
ਜੀ।
ਲੇਕਿਨ ਗੱਲ ਇਹ ਵੀ ਹੈ ਕਿ ਇੱਕ ਅੰਗਰੇਜ਼ੀ ਜਿਹੜੀ ਭਾਸ਼ਾ ਅੰਤਰਰਾਸ਼ਟਰੀ ਭਾਸ਼ਾ ਹੈਗੀ ਆ। ਜਦੋਂ ਅਸੀਂ ਗਲੋਬੀਕਲ ਗੱਲ ਕਰਦੇ ਨਾ, ਦੁਨੀਆ ਦੀ ਗੱਲ ਕਰਦੇ ਹਾਂ ਕਿ ਰੁਜ਼ਗਾਰ ਦੇ ਸਾਧਨ ਕਿਤੇ ਵੀ ਮੁਹੱਈਆ ਹੋ ਸਕਦੇ ਆ, ਤੇ ਸਾਨੂੰ ਅੰਗਰੇਜ਼ੀ ਜ਼ਰੂਰੀ ਆ, ਇਹ ਗੱਲ ਮੰਨ ਲੈਂਦੇ ਆਪਾਂ।
ਜੀ।
ਲੇਕਿਨ ਉਹਦੇ ਵੱਟੇ ਤੁਸੀਂ ਜਿਸ ਵੀ ਖਿੱਤੇ 'ਚ ਰਹਿੰਦੇ ਹੋ, ਉਹਦੀ ਇੱਕ ਮਾਂ ਬੋਲੀ ਹੁੰਦੀ ਆ।
ਹਾਂਜੀ।
ਉਹਦੀ ਮਾਂ ਬੋਲੀ ਹੁੰਦੀ ਆ, ਜਿਹੜੀ ਮਦਰ ਟੰਗ ਹੁੰਦੀ ਆ, ਮਾਂ ਭਾਸ਼ਾ ਹੁੰਦੀ ਆ, ਉਹ ਭਾਸ਼ਾ ਵਾ ਜਿਹੜੀ ਅਸੀਂ ਮਾਂ ਦੇ ਦੁੱਧ ਤੋਂ ਸਿੱਖਦੇ ਹਾਂ।
ਜੀ, ਬਿਲਕੁਲ ਸਹੀ।
ਔਰ ਮਾਂ ਦੇ ਦੁੱਧ ਤੋਂ ਸਿੱਖੀ ਭਾਸ਼ਾ ਜਿਹੜੀ ਹੈਗੀ ਆ, ਉਹ ਸਾਨੂੰ ਸੁਪਨੇ ਆਉਂਦੇ ਆ। ਉਹਦੇ ਵਿੱਚ ਹੀ ਖਿਆਲ ਸਿਰਜਦੇ ਆ।
ਹਾਂਜੀ।
ਜਿਹੜੀ ਭਾਸ਼ਾ ਤੁਹਾਨੂੰ ਸੁਪਨੇ ਆਉਂਦੇ ਆ, ਖਿਆਲ ਸਿਰਜਦੇ ਆ, ਤੇ ਜੋ ਦੂਜੀ ਭਾਸ਼ਾ ਸਿਖਾਓਗੇ ਤੇ ਨਹੀਂ ਸਿੱਖ ਹੋਣੀ। ਕਾਰਨ ਕੀ ਆ ਕਿ ਤੁਸੀਂ ਪਹਿਲਾਂ ਅਨੁਵਾਦ ਕਰੋਗੇ ਆਪਣੀ ਭਾਸ਼ਾ 'ਚ, ਫਿਰ ਉਹਦੀ ਤਿਆਰੀ ਕਰੋਗੇ, ਉਹ ਤਿਆਰੀ ਕਰਕੇ ਕਿੰਨਾ ਕਚਰਾ ਦਿਮਾਗ 'ਚ ਪਾਈ ਜਾਓਗੇ ਤੁਸੀਂ।
ਹਾਂਜੀ। ਰੱਟਾ ਹੋ ਜਾਣਾ ਨਾ।
ਰੱਟਾ ਹੋ ਜਾਣਾ ਨਾ।
ਜੀ।
ਦੁੱਖ ਦੀ ਗੱਲ ਇਹੀ ਆ। ਹੁਣ ਇੱਥੇ ਕੀ ਹੋਇਆ ਕਿ ਸਾਡੇ ਨਾ ਸਰਕਾਰੀ ਸਕੂਲਾਂ ਦੇ ਵਿੱਚ ਜਦੋਂ ਸਾਡੇ 47 ਤੋਂ ਬਾਅਦ ਦੇਸ਼ ਆਜ਼ਾਦ ਹੋਇਆ, ਤੇ ਸਰਕਾਰੀ ਸਕੂਲ ਹੀ ਸਾਡੇ ਕੋਲ ਸੀਗੇ ਥੋੜ੍ਹੇ ਸੀਗੇ, ਪੜ੍ਹਾਈ ਬਹੁਤ ਘੱਟ ਸੀਗੀ।
ਹਾਂਜੀ। ਜੀ।
ਲੇਕਿਨ ਜਦੋਂ ਉਹ ਵਧੇ ਆ ਤੇ ਸਾਡੀਆਂ ਜਿਹੜੀਆਂ ਰਾਜਨੀਤਿਕ ਪਾਰਟੀਆਂ ਵੀ ਸਿਰ ਸੀਗੀਆਂ, ਉਹਨਾਂ ਨੂੰ ਵੀ ਲੱਗਦਾ ਸੀ ਵੀ ਐਜੂਕੇਸ਼ਨ ਤੋਂ ਬਿਨਾਂ ਅਸੀਂ ਤਰੱਕੀ ਨਹੀਂ ਕਰ ਸਕਦੇ। ਮਤਲਬ ਕਿਸੇ ਵੀ ਦੇਸ਼, ਸਮਾਜ, ਪਰਿਵਾਰ ਦੀ ਤਰੱਕੀ ਦਾ ਆਧਾਰ ਐਜੂਕੇਸ਼ਨ।
ਬਿਲਕੁਲ ਸਹੀ ਜੀ।
ਜੇ ਸਿੱਖਿਆ ਹੋਊਗੀ। ਹੁਣ ਸਿੱਖਿਆ ਦੇ ਵਿੱਚ ਅਸੀਂ ਪਾ ਕੀ ਰਹੇ ਹਾਂ? ਜਦੋਂ ਦੀ ਬਿਮਾਰੀ ਪਈ ਆ, ਅਸੀਂ ਬਾਹਰ ਵਿਦੇਸ਼ਾਂ ਨੂੰ ਬੱਚੇ ਭੇਜਣ ਲੱਗ ਪਏ। ਠੀਕ ਹੈ, ਲੋਕਾਂ ਦੇ ਰੁਝਾਨ ਬਣ ਗਿਆ।
ਹਾਂਜੀ।
ਸਾਨੂੰ ਲੱਗਿਆ ਕਿ ਨਹੀਂ, ਗੱਲ ਇਹ ਨਹੀਂ, ਇਹ ਅੰਗਰੇਜ਼ੀ ਕਰਨੀ ਪੈਣੀ ਆ। ਹੁਣ ਕੀ ਹੋ ਗਿਆ ਕਿ ਉਹ ਜ਼ਮਾਨਾ ਆ ਗਿਆ ਕਿ ਬੱਚਿਆਂ ਨੂੰ ਅਸੀਂ ਉਹਦਾ ਨਾ ਜਿਹੜਾ ਰੁਤਬਾ ਬਣਾਉਣਾ ਸੀ ਉਹਦਾ ਪਰਸਨੈਲਿਟੀ ਦਾ, ਉਹ ਤੋਂ ਪਿਛਾਂਹ ਹਟ ਗਏ। ਅਸੀਂ ਉਹਨੂੰ ਨਾ ਮਸ਼ੀਨਾਂ ਬਣਾਉਣ ਲੱਗ ਪਏ।
ਜੀ।
ਵੀ ਉਹ ਮਸ਼ੀਨ ਤਿਆਰ ਕਰਨੀ ਆ ਜਿਹੜੀ ਅਗਾਂਹ ਨੋਟ ਕਮਾਊਗੀ।
ਇੱਦਾਂ ਹੀ ਆ ਜੀ।
ਹਨਾ? ਅਸੀਂ ਇੰਜੀਨੀਅਰ ਹੀ ਬਣਾਤੇ ਸਾਰੇ, ਡਾਕਟਰ ਬਣਾਉਣ ਲੱਗ ਪਏ, ਲੇਕਿਨ ਜਿਹੜੀ ਉਹਦਾ ਟੈਲੈਂਟ ਸੀਗੀ ਉਹਨੂੰ ਅਸੀਂ ਖਤਮ ਕਰਤਾ। ਉਹਦਾ ਧਿਆਨ ਨਹੀਂ ਦਿੱਤਾ। ਜੋ ਬੱਚਾ ਯੋਗ ਨਹੀਂ ਸੀ ਉੱਧਰ ਧਿਆਨ ਦੇਣ ਲੱਗ ਪਿਆ, ਬੱਚਾ ਬਣਿਆ ਉਹ ਵੀ ਨਹੀਂ ਤੇ ਉਹ ਵੀ ਨਹੀਂ।
ਇੱਦਾਂ ਹੀ ਸੀਗਾ।
ਹੈ ਨਾ?
ਜੀ।
ਹੁਣ ਤੁਸੀਂ ਬੱਚੇ ਤੋਂ ਕੀ ਕੀ ਆਸ ਰੱਖੀ ਆ ਕਿ ਇਹਨੂੰ ਮਸ਼ੀਨ ਬਣਾਉਣਾ ਸੀ ਪੈਸੇ ਕਮਾਉਣ ਵਾਲੀ। ਅੱਜ ਪਲੇਸਮੈਂਟ ਹੁੰਦੀ ਹੈ ਕੰਪਨੀਆਂ ਦੇ ਵਿੱਚ ਤੇ ਉਹਦੀ ਵੀ 16 ਲੱਖ, 18 ਲੱਖ, 12 ਲੱਖ, 14 ਲੱਖ ਇੱਦਾਂ ਹੁੰਦੀ ਨਾ।
ਜੀ, ਇੱਦਾਂ ਹੀ ਹੁੰਦਾ।
ਅੱਛਾ, ਬਹੁਤ ਸਾਰੇ ਅੱਜ ਇੰਜੀਨੀਅਰ ਜਿਹੜੇ ਆ, ਜਿਹੜੇ 10,000 ਰੁਪਈਏ ਨੂੰ ਵੀ ਵਿਹਲੇ ਬੈਠੇ ਆ। ਇਹਨੇ ਪੈਦਾ ਇਹਨੇ ਕਰ ਲਏ। ਪੈਦਾ ਕਿਹਨੇ ਕੀਤੇ? ਸਾਡੇ ਉਹ ਖੁੰਬਾਂ ਵਰਗੀਆਂ ਇੱਕ ਮਤਲਬ ਨਾ ਖੁੰਬਾਂ ਵਾਂਗ ਨਿਕਲੀਆਂ ਸੰਸਥਾਵਾਂ ਸੀਗੀਆਂ ਪ੍ਰਾਈਵੇਟ। ਉਹ ਕਹਿੰਦੇ ਦਾਖਲਾ ਲਵੋ, ਆਵੋ ਨਾ।
ਸਾਨੂੰ ਹਿੱਸਾ ਦੇ ਦਿਓ, ਪੈਸੇ ਦੇ ਦਿਓ। ਉਹਨੇ ਲੱਖ ਰੁਪਏ ਜਮ੍ਹਾਂ ਕਰਾ ਦਿੱਤਾ, ਗਏ ਹੈ ਨਹੀਂ ਗੇ। ਤੇ ਜਦੋਂ ਗਏ ਨਹੀਂ ਗੇ ਤੇ ਡਿਗਰੀ ਮਿਲ ਹੀ ਜਾਣੀ ਉਹਨਾਂ ਨੂੰ, ਕਿ ਉਹਨਾਂ ਨੇ ਵਾਅਦਾ ਕੀਤਾ ਹੋਇਆ।
ਹਾਂਜੀ।
ਉਹ ਜਿਹੜੀ ਬਿਨਾਂ ਪੜ੍ਹਾਇਓ, ਬਿਨਾਂ ਜਿਹੜੀ ਆਫਲਾਈਨ ਜਿਹੜੀ ਪੜ੍ਹਾਈ ਹੋਣੀ ਸੀ, ਜਿਹੜੀ ਇੱਕ ਅਧਿਆਪਕ ਦੇ ਪ੍ਰੋਫੈਸਰ ਦੇ ਸਪਰਸ਼ ਵਿੱਚ ਹੋਣੀ ਸੀ, ਜਿਹਨੇ ਸਾਹਮਣੇ ਬਹਿ ਕੇ ਗੱਲ ਕਰਨੀ ਸੀ, ਸੁਣਨੀ ਸੀ, ਉਹ ਖਤਮ ਹੋ ਗਈ।
ਹਾਂਜੀ, ਹੂੰ, ਬਿਲਕੁਲ।
ਉਹ ਜਿਹੜੇ ਲੱਖਾਂ ਰੁਪਏ ਲਾ ਕੇ ਉੱਥੇ ਭੇਜਤੇ ਵੀ ਡਿਗਰੀ ਮਿਲ ਹੀ ਜਾਣੀ ਹੈ, ਬੀਐਡ ਦੀਆਂ ਵਿੱਦਿਆ ਹੋਈਆਂ।
ਹਾਂਜੀ।
ਉਹਦਾ ਕੀ ਰਿਜ਼ਲਟ ਕੀ ਹੋਇਆ ਕਿ ਉੱਥੇ ਜਿਹੜੀ ਮੰਡੀਰ ਬਣ ਗਈ, ਵਿਦਿਆਰਥੀ ਨਹੀਂ ਬਣੇ। ਉਹਦੀ ਮੰਡੀਰ ਆ ਪੁੱਠੇ ਵਾਲਾਂ ਵਾਲੀ, ਬੁਲਟ ਮੋਟਰਸਾਈਕਲ ਮਿਲ ਗਿਆ ਘਰਦਿਆਂ ਤੋਂ, ਮੋਬਾਈਲ ਜੇਬੀ 'ਚ ਪਾ ਲਏ, ਠੀਕ ਆ।
ਹਾਂਜੀ।
ਤੇ ਉਹ ਪਟਾਕੇ ਮਾਰਨ ਲੱਗ ਪਏ ਰਾਹਾਂ 'ਚ। ਬਣਦੇ ਕੀ ਸੀ? ਇੰਜੀਨੀਅਰ। ਕਰਦੇ ਕੀ ਸੀ? ਪਟਾਕੇ। ਉਹ ਪਟਾਕਿਆਂ ਨਾਲ ਇੰਨਾ ਪਿਆਰ ਹੋਇਆ ਕਿ ਉਹ ਗੈਂਗਸਟਰ ਬਣ ਗਏ।
ਹੂੰ।
ਉਹ ਜਿਹੜਾ ਵਿਹਲਾਪਨ ਸੀਗਾ, ਜਿਹੜਾ ਵਿਹਲਾਪਨ ਸੀਗਾ, ਉਹ ਸ਼ੈਤਾਨ ਦੀ ਟਕਸਾਲ ਬਣ ਗਿਆ।
ਹਾਂਜੀ, ਹੂੰ।
ਤੇ ਉੱਥੇ ਕੀ ਹੋਇਆ ਕਿ ਉਹੀ ਬੱਚੇ ਜਿਹੜੇ ਹੈਗੇ ਆ ਉਹ ਗੈਂਗਸਟਰ ਬਣ ਗਏ ਆ, ਉਹੀ ਨਸ਼ੇੜੀ ਬਣ ਗਏ ਆ, ਉਹੀ ਰੇਪਿਸਟ ਬਣ ਗਏ ਆ, ਉਹੀ ਮਤਲਬ ਚੈਨ ਸਨੈਚਰ ਬਣ ਗਏ।
ਹੂੰ ਜੀ।
ਜੇ ਉਹ ਕਿਸੇ ਅਧਿਆਪਕ ਦੇ ਕੋਲ ਗਏ ਹੁੰਦੇ, ਕਿਸੇ ਸੰਸਥਾ ਜਿਹਨੇ ਖੋਲ੍ਹੀਆਂ ਸੀ ਬਹੁਤ ਮਹਿੰਗੀਆਂ, ਜਿਨ੍ਹਾਂ ਨੇ ਕਿਹਾ ਵੀ ਤੁਸੀਂ ਅਟੈਂਡੈਂਸ ਨਹੀਂ ਦੇਣੀ, ਤੁਸੀਂ ਪੈਸੇ ਦੇਣੇ ਆ, ਪਾਸ ਅਸੀਂ ਕਰਾ ਹੀ ਦੇਣਾ।
ਹਾਂਜੀ, ਹੂੰ, ਹੂੰ, ਕਹਿ ਦਿੰਦੇ ਪ੍ਰਾਈਵੇਟ ਪੜ੍ਹਾਈ ਹੈ ਜੀ।
ਪ੍ਰਾਈਵੇਟ ਪੜ੍ਹਾਈ ਆ, ਪੇਪਰ ਅਸੀਂ ਲੈਣੇ ਆ, ਪੇਪਰ ਅਸੀਂ ਦੇਖਣੇ ਆ, ਤੁਸੀਂ ਕਹਿੰਦੇ ਸਾਨੂੰ ਤਾਂ ਫੀਸ ਚਾਹੀਦੀ ਆ, ਜਿਹੜਾ ਮਹਿਲ ਉਸਾਰਨਾ ਉਹਨੇ।
ਹੂੰ, ਹੂੰ, ਜੀ ਜੀ ਜੀ।
ਤੇ ਰਿਜ਼ਲਟ ਕੀ ਆਇਆ?
ਹੂੰ।
ਅਸੀਂ ਪੰਜਾਬ ਦੇ ਵਿੱਚ ਪਤਾ ਦੇਖੋਗੇ ਬੱਸਾਂ ਜਾਂਦੀਆਂ ਭੱਜੀਆਂ ਫਿਰਦੀਆਂ ਸਕੂਲਾਂ ਵਿੱਚ, ਵੱਡਾ ਅਸਰਾ ਲਿਖਿਆ ਹੋਊਗਾ CBSE month, ਇਹ CBSE ਹੈ।
ਹਾਂਜੀ, ਹਾਂਜੀ।
ਮੈਂ ਕਈਆਂ ਨੂੰ ਪੁੱਛਦਾ ਹੁੰਦਾ, ਕਹਿੰਦੇ ਵੀ ਤੁਹਾਡਾ ਬੱਚਾ, ਮੈਂ ਕਹਿੰਦਾ CBSE ਪੜ੍ਹਦਾ।
ਹੂੰ।
ਮੈਂ ਕਿਹਾ CBSE ਕੀ ਹੁੰਦਾ,
ਹੂੰ,
ਕੀ ਖਾਸ ਗੱਲ ਉਹ 'ਚ? ਅਖੇ ਅੰਗਰੇਜ਼ੀ ਆ, ਹਨਾ।
ਹੂੰ।
ਉਹ ਪੜ੍ਹਾਈ ਜਿਹੜੀ ਹੈਗੀ ਆ, ਕੋਈ ਵੀ ਭਾਸ਼ਾ ਹੁੰਦੀ ਨਾ, ਉਹ ਸੁਣ ਕੇ ਜ਼ਿਆਦਾ ਆਉਂਦੀ ਆ।
ਹਾਂਜੀ।
ਉਹ ਲਿਖਿਆ ਨਹੀਂ ਆਉਂਦੀ।
ਹੂੰ ਹੂੰ ਹੂੰ।
ਸਾਡੇ ਮੇਰਾ ਪੋਤਾ 4 ਸਾਲ ਦਾ, ਪੰਜਾਬੀ ਬਾਕਮਾਲ ਬੋਲਦਾ ਤੇ ਕਾਇਦਾ ਤਾਂ ਪੜ੍ਹਿਆ ਨਹੀਂ ਜੀ ਉਹਨੇ, ਉਹਨੂੰ ਸੁਣ ਕੇ ਸਿੱਖ ਲਈ।
ਹੂੰ, ਬਿਲਕੁਲ ਜੀ, ਘਰ ਦੇ ਮਾਹੌਲ ਤੋਂ ਸਿੱਖੀ ਹੈ।
ਠੀਕ ਹੈ। ਭਾਸ਼ਾ 3 ਮਹੀਨੇ ਸਿੱਖੀ ਜਾਂਦੀ ਹੈ, ਮਜ਼ਦੂਰ ਸਿੱਖ ਲੈਂਦਾ ਸੁਣ ਕੇ।
ਜੀ ਬਿਲਕੁਲ।
ਇਸੇ ਕਰਕੇ ਜਿਹੜੇ ਅੰਗਰੇਜ਼ੀ ਸਕੂਲ ਆ ਉਹਨਾਂ ਨੇ ਬੈਨ ਲਾ ਦਿੱਤਾ ਸਕੂਲਾਂ 'ਚ ਪੰਜਾਬੀ ਬੋਲਣ ਤੇ,
ਹੂੰ। ਹੂੰ ਜੀ।
ਪੰਜਾਬੀਆਂ ਨੂੰ ਪੰਜਾਬੀ ਬੋਲਣ ਤੇ, ਪੰਜਾਬੀ ਔਲਾਦ ਨੂੰ ਪੰਜਾਬੀ ਬੋਲਣ ਤੇ ਬੈਨ ਲਾ ਦਿੱਤਾ ਵੀ ਤੁਸੀਂ ਉਹ ਭਾਸ਼ਾ ਨਹੀਂ ਬੋਲਣੀ ਜਿਹਦੇ 'ਚ ਸੋਚਦੇ ਆ, ਤੁਸੀਂ ਇੱਥੇ ਅੰਗਰੇਜ਼ੀ ਪੜ੍ਹਨੀ ਤੇ ਇਹੀ ਬੋਲਣੀ ਹੈਗੀ ਆ।
ਹੂੰ।
ਹੋਇਆ ਕੀ ਜਿਹੜਾ ਤੁਸੀਂ ਗੱਲ ਕੀਤੀ ਧੋਬੀ ਦੇ ਕੁੱਤੇ, ਨਾ ਤਾਂ ਅੰਗਰੇਜ਼ੀ ਆਈ ਤੇ ਪੰਜਾਬੀ ਵੀ ਭੁੱਲ ਗਈ।
ਹੂੰ, ਹਾਂਜੀ, ਹੂੰ।
ਅੱਜ ਦੇ ਮੇਰੇ ਬੱਚੇ ਕੋ ਪੰਜਾਬੀ ਸੱਭਿਆਚਾਰ ਦੀ ਕੋਈ ਗੱਲ ਹੀ ਹੈ ਨਹੀਂ।
ਹੂੰ।
ਅਸੀਂ ਅੰਗਰੇਜ਼ੀ ਇਸ ਕਦਰ ਪੜ੍ਹਾਤੀ ਕਿ ਅਸੀਂ ਤੇ ਜਿਹੜੇ ਨਾ ਸਾਡੀ ਸਮਾਜਿਕ ਜੀਵਨ ਸੀਗਾ ਸਾਡਾ, ਜਿਹੜੀ ਸਾਡੀ ਰਿਸ਼ਤਿਆਂ ਦੀ ਪਕੀਜ਼ਗੀ ਸੀ, ਜਿਹੜੀ ਸਾਡੀ ਰਿਸ਼ਤਿਆਂ ਦੀ ਉੱਤਮਤਾ ਦੀ ਸੀ, ਭੂਆ, ਮਾਸੀ, ਫੁੱਫੜ, ਮਾਸੜ, ਮਾਮਾ, ਮਾਮੀ, ਚਾਚਾ, ਚਾਚੀ, ਤਾਇਆ, ਤਾਈ, ਦਾਦੀ, ਦਾਦਾ ਸੀਗੇ ਨਾ।
ਹਾਂਜੀ, ਹੂੰ ਹੂੰ, ਹਾਂਜੀ।
ਉਹ ਜਿਹੜਾ ਜਦੋਂ ਭਾਸ਼ਾ ਜਿਹੜਾ ਬੋਲਦੇ ਨਾਲ ਉਸੇ ਹੀ ਔਰੇ ਦੀ ਰਿਸਪੈਕਟ ਬੋਲਦੀ ਸੀ। ਮੈਂ ਫੁੱਫੜ ਨੂੰ ਕੀ ਕਹਿਣਾ, ਮੈਂ ਕਿੱਦਾਂ ਬੋਲਣਾ, ਮੈਂ ਭੂਆ ਨਾਲ ਕਿੱਦਾਂ ਪੇਸ਼ ਹੋਣਾ, ਮਾਸੀ ਨਾਲ ਕਿੱਦਾਂ ਮਿਲਣਾ, ਮਾਸੜ ਨਾਲ ਕਿੱਦਾਂ ਮਿਲਣਾ।
ਹਾਂਜੀ।
ਹੁਣ ਕੀ ਬਣ ਗਿਆ ਅੰਗਰੇਜ਼ੀ ਨੇ ਕੀ ਕੀਤੇ? Aunty uncle,
aunty uncle ਹੀ ਰਹਿ ਗਿਆ ਬਸ।
ਡਾਕਟਰ ਸੁਰਜੀਤ ਪਾਤਰ ਕਹਿੰਦੇ ਰਹੇ ਆ ਵੀ ਆਂਟੀ ਤੇ ਅੰਕਲ ਖਾ ਗਈ ਆ ਮੇਰੇ ਰਿਸ਼ਤਿਆਂ ਨੂੰ, ਮੇਰੀ ਭਾਸ਼ਾ ਨੂੰ।
ਜੀ
ਉਹਨਾਂ ਨੇ ਕਵਿਤਾ ਲਿਖੀ ਆ, ਪਿੱਟਿਆ ਰੋਇਆ, ਕਿਸੇ ਅਸਰ ਹੋਇਆ ਕਿਸੇ ਪਾਲਿਸੀ ਬਣਾਉਣ ਵਾਲਿਆਂ ਦੇ, ਸਰਕਾਰਾਂ ਤੇ? ਸਰਕਾਰਾਂ ਨੂੰ ਪਤਾ ਲੱਗਾ ਕਿ ਸਾਡੇ ਰਿਸ਼ਤੇ ਉਜੜ ਗਏ ਆ ਸਾਡੀਆਂ ਬੇਵਕੂਫੀਆਂ ਨਾਲ। ਉਹਦੀਆਂ ਮਦਰ ਸੀਗੀਆਂ, ਮਾਵਾਂ ਸੀਗੀਆਂ, ਉਹ ਜ਼ਿਆਦੀਆਂ ਵਿਗੜ ਗਈਆਂ। ਉਹਨੇ ਵੇਖਿਆ ਕਿ ਸਾਡਾ ਬੱਚਾ, ਫਲਾਣੀ ਦਾ ਬੱਚਾ ਉੱਥੇ ਪੜ੍ਹਦਾ ਤੇ ਮੇਰਾ ਬੱਚਾ ਕਿਉਂ ਨਾ ਪੜ੍ਹੂ?
ਜੀ, ਕੰਪੀਟੀਸ਼ਨ ਚ ਆ ਗਏ ਨਾ।
ਬੱਚੇ ਦੇ ਪੱਲੇ ਛੱਡਿਆ ਕੁਝ ਨਹੀਂ। ਉਹ ਜਿਹੜੇ ਪ੍ਰਾਈਵੇਟ ਸਕੂਲ ਖੁੱਲ੍ਹੇ ਸੀ, ਜਿਹੜੇ ਸੋ ਕਾਲਡ ਅੰਗਰੇਜ਼ੀ ਸਕੂਲ ਖੁੱਲ੍ਹੇ ਸੀ, ਉੱਥੇ ਕਿਸੇ ਨੇ ਆਖਿਆ, ਬਹੁਤ ਵਧੀਆ ਵਿਦਵਾਨ ਨੇ ਆਖਿਆ, ਜਿਹੜਾ ਨਾ ਚਾਈਲਡ ਸਾਈਕੋਲੋਜੀ ਨੂੰ ਜਾਣਦਾ, ਉਹ ਕਹਿੰਦਾ ਕੋਈ ਵੀ ਸਕੂਲ ਜਿਹਦੇ ਵਿੱਚ ਖੇਡ ਮੈਦਾਨ ਨਹੀਂ ਉਹ ਅਧੂਰਾ।
ਹਾਂਜੀ,
ਕੋਈ ਵੀ ਖੇਡ ਮੈਦਾਨ ਜਿਹਦੇ ਸਕੂਲ ਨਹੀਂ ਉਹ ਪੂਰਾ। ਕਿਉਂਕਿ ਉਹ ਪ੍ਰੈਕਟੀਕਲੀ ਡਿਵੈਲਪਮੈਂਟ ਹੋ ਰਹੀ ਉਹਦੀ।
ਬਿਲਕੁਲ ਜੀ।
ਉਹਨੂੰ ਪਤਾ ਲੱਗ ਰਿਹਾ ਫੁੱਟਬਾਲ, ਜੇ ਵਿਵੇਕਾਨੰਦ ਨੇ ਕਿਹਾ ਸੀ ਨਾ ਵੀ ਬੱਚੇ ਨੂੰ ਗੀਤਾ ਨਾ ਪੜ੍ਹਾਓ, ਫੁੱਟਬਾਲ ਦੇ ਦਿਓ, ਉੱਥੇ ਸਿੱਖੂਗਾ ਸੈਕਰੀਫਾਈਸ ਕੀ ਹੈ, ਟੋਲਰੈਂਸ ਕੀ ਹੈ, ਯੂਨਿਟੀ ਕੀ ਹੈ, ਹਨਾ, ਡਿਸਪਲਿਨ ਕੀ ਹੈ।
ਜੀ,
ਜੇ ਉਹ ਇਹ ਟ੍ਰੇਟਸ ਪੈਦਾ ਹੋ ਗਏ, ਇਹ ਤੱਤ ਪੈਦਾ ਹੋ ਗਿਆ, ਤੇ ਪਰਸਨੈਲਿਟੀ ਬਣ ਜਾਣੀ ਹੈ।
ਬਿਲਕੁਲ ਸਹੀ ਜੀ।
ਹੁਣ ਉਹਨਾਂ ਸਕੂਲਾਂ ਦੇ ਵਿੱਚ, ਦੁਕਾਨ ਨੁਮਾ ਸਕੂਲਾਂ ਦੇ ਵਿੱਚ ਕੋਈ ਗਰਾਊਂਡ ਹੀ ਹੈ ਨਹੀਂ। ਫਿਜ਼ੀਕਲ ਐਜੂਕੇਸ਼ਨ CBSE ਵਿੱਚ ਹੈ ਹੀ ਨਹੀਂ ਕਿਤੇ। ਮੈਂ ਕਿਹਾ ਖਾ ਗਏ ਉਹ ਵਿਸ਼ੇ ਜਿਹਦੇ ਨਾਲ ਡਿਵੈਲਪਮੈਂਟ ਹੋਣੀ ਖਤਮ ਹੋ ਗਈ। ਤੇ ਅਸੀਂ ਉਹ ਬੱਚਾ ਕਿੱਥੋਂ ਲੈਣਾ? ਬੱਚਾ ਕੀ ਆ ਗਿਆ ਜਿਹੜਾ ਮੇਰਾ ਬੱਚਾ, ਜਿਹੜਾ ਮੇਰੇ ਪੰਜਾਬ ਦੇ ਬੱਚੇ ਨੂੰ ਪੜ੍ਹਾਉਣਾ ਬੜਾ ਔਖਾ ਜੀ।
ਮਸ਼ੀਨ ਹੀ ਬਣਾ ਲਈ ਨਾ।
ਪੰਜਾਬ ਦੇ ਬੱਚੇ ਦਾ ਵਿਕਾਸ ਬਹੁਤ ਆ। ਸਾਡਾ ਮੁੱਢ ਕੀ? ਬਾਬਾ ਨਾਨਕ।
ਜੀ।
ਬਾਬਾ ਨਾਨਕ ਜਦੋਂ ਗਏ, ਸਕੂਲੇ ਗਏ ਤੇ ਪਾਂਡੇ ਨੂੰ ਪੜ੍ਹਾ ਕੇ ਕਹਿੰਦੇ ਆ ਗਏ, ਕਥਾ ਸੁਣੀ ਹੈ?
ਜੀ ਜੀ, ਹਾਂਜੀ।
ਸਾਖੀ ਸੁਣੀ ਹੈ?
ਜੀ ਜੀ।
ਉਹ ਕਹਿੰਦੇ ਤੂੰ ਜਿਹੜਾ ਪੜ੍ਹਾਇਆ ਇਹ ਨਹੀਂ ਮੇਰੀ ਭਾਸ਼ਾ। ਤੁਸੀਂ ਇਹ ਦੇਖੋ ਜਿਹੜਾ ਤੁਹਾਡੇ ਕੋਲ ਪੜ੍ਹਨ ਆ ਰਿਹਾ ਉਹਦਾ ਲੈਵਲ ਕੀ ਹੈ, ਤੁਹਾਡੇ ਬੱਚੇ ਕੋਲ ਲੈਵਲ ਕੀ ਹੈ, ਉਹ ਡਿਮਾਂਡ ਕੀ ਕਰ ਰਿਹਾ। ਉਹ ਡਿਮਾਂਡ ਕਰ ਰਿਹਾ ਕਿ ਮੈਂ ਤੇ ਰੂਹਾਨੀ ਬਾਰੇ ਜਾਣਦਾ, ਮੈਂ ਤੇਰੀ ਸਾਇੰਸ ਬਾਰੇ ਨਹੀਂ ਜਾਣਦਾ। ਇਹਦਾ ਮਤਲਬ ਇਹ ਨਹੀਂ ਕਿ ਬਾਬਾ ਨਾਨਕ ਮੁੜ ਕੇ ਪੜ੍ਹੇ ਨਹੀਂ ਗਏ। ਬਾਬੇ ਨਾਨਕ ਦੀ ਉਸ ਸਮੇਂ ਦੇ ਉੱਤੇ ਜਿਹੜੀ ਉਹਨਾਂ ਨੇ ਗੱਲ ਕਹੀ ਆ, ਅੱਜ ਹਜ਼ਾਰਾਂ ਲੋਕੀ PhD ਕਰ ਗਏ, ਡਾਕਟਰ ਬਣ ਗਏ, ਪ੍ਰੋਫੈਸਰ ਬਣ ਗਏ।
ਹਾਂਜੀ,
ਕਿ ਉਹ ਅਨਪੜ੍ਹ ਦੀ ਭਾਸ਼ਾ ਸੀ? ਉਸ ਵਿਦਵਾਨ ਦੀ ਭਾਸ਼ਾ ਹੈ ਨਾ, ਉਹਦੇ ਉਹ ਤਜਰਬਿਆਂ ਦੀ ਭਾਸ਼ਾ ਸੀ।
ਜੀ ਬਿਲਕੁਲ।
ਹੈ ਨਾ? ਅਸੀਂ ਪੈਦਾ ਨਹੀਂ ਕਰ ਸਕੇ ਕਿ ਜੇ ਮੇਰੇ ਪਿੰਡ ਦੇ ਵਿੱਚ ਕੋਈ ਮਿਸਤਰੀ ਦਾ ਬੇਟਾ ਹੈਗਾ, ਹੈ ਨਾ, ਤੇ ਜੋ ਮਿਸਤਰੀ ਦਾ ਕੰਮ ਕਰਦਾ ਤੇ ਉਹਦੇ ਬੇਟੇ ਨੂੰ ਉਹੀ ਪੜ੍ਹਾ ਕੇ ਦੱਸਿਆ ਵੀ ਤੂੰ ਇੰਜੀਨੀਅਰ ਬਣ ਕੇ ਤੇ ਆਹ ਕੰਮ ਕਿੱਦਾਂ ਡਿਵੈਲਪ ਕਰ ਸਕਦਾ।
ਹਾਂਜੀ, ਜੀ,
ਅਸੀਂ ਖੇਤੀਬਾੜੀ ਦਾ ਵਿਸ਼ਾ ਚੱਕਤਾ, ਸਾਡਾ ਜੀਵਨ ਆਧਾਰ ਕੀ ਸੀ ਪਿੰਡਾਂ ਦਾ? ਖੇਤੀਬਾੜੀ।
ਖੇਤੀਬਾੜੀ ਸੀ ਜੀ।
ਅੱਜ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਪਿੰਡਾਂ ਦੇ ਵਿੱਚੋਂ 4% ਆ ਜਿਨ੍ਹਾਂ ਨੇ ਖੇਤੀ ਨਾਲ ਜੁੜੇ ਸੀ ਜਾਂ ਜਿਹਨਾਂ ਨੇ ਡੰਗਰਾਂ ਦੇ ਡਾਕਟਰ ਬਣਨਾ ਸੀ।
ਹਾਂਜੀ।
ਠੀਕ ਆ ਕਿ ਨਹੀਂ?
ਜੀ ਜੀ।
ਉਹ 4% ਆ। ਜਿਹੜੇ ਉਹ ਹੁਣ ਡਾਕਟਰ ਕਿਹੜੇ ਬਣ ਕੇ ਆ ਰਹੇ ਆ? ਜਿਹਨਾਂ ਘਰ ਕੁੱਤਾ ਨਹੀਂ ਪਾਲਿਆ, ਉਹ ਮੱਝਾਂ ਦਾ, ਗਾਈਆਂ ਦਾ ਮਤਲਬ ਇਲਾਜ ਕਰਦੇ ਆ।
ਉਹਨਾਂ ਨੂੰ ਪ੍ਰੈਕਟੀਕਲੀ ਕੀ ਹੋਣਾ ਫਿਰ?
ਕੁਝ ਵੀ ਨਹੀਂ।
ਹਨਾ।
ਜੇਕਰ ਕਿਸੇ ਜ਼ਿਮੀਂਦਾਰ ਦੇ ਕੋਲ 10-12 ਮੱਝਾਂ ਸੀਗੀਆਂ, ਉਹ ਤੋਂ ਡਿਵੈਲਪ ਕਰਦਾ ਸੀਗਾ, ਡੇਅਰੀ ਫਾਰਮ ਵਧਾਉਂਦਾ ਸੀਗਾ, ਤੇ ਉਹਦਾ ਬੇਟਾ ਜੇ ਉੱਥੇ ਉਹ ਕੋਰਸ ਕਰਦਾ, ਤੇ ਉਹਦਾ ਕਿੰਨਾ ਜਾਂਦਾ ਉੱਪਰ ਜਾਂਦਾ।
ਹਾਂਜੀ, ਹਾਂਜੀ, ਕਿਉਂਕਿ ਉਹ ਬਚਪਨ ਦੇ ਵਿੱਚ ਹੀ ਉਹਨਾਂ ਤੋਂ ਰਿਹਾ ਨਾ ਉਹਨਾਂ ਦੇ ਵਿੱਚ, ਹਨਾ।
ਜਿਹੜੇ ਨਿੱਕੇ ਨਿੱਕੇ ਸਾਡੇ ਕੰਮ ਸੀ, ਉਹ ਬੱਚਾ ਉੱਥੋਂ ਹੀ ਡਿਵੈਲਪ ਕਰਦਾ।
ਹਾਂਜੀ।
ਠੀਕ ਹੈ ਨਾ? ਸਾਰਿਆਂ ਨੇ IAS ਨਹੀਂ ਕਰਨੀ।
ਬਿਲਕੁਲ ਜੀ।
ਸਾਰਿਆਂ ਨੇ PCS ਨਹੀਂ ਕਰਨੀ। ਸਾਰਿਆਂ ਨੇ IPS ਨਹੀਂ ਬਣਨਾ। ਸਾਰਿਆਂ ਨੇ ਡਾਕਟਰ ਨਹੀਂ ਬਣਨਾ, ਸਾਰਿਆਂ ਨੇ ਇੰਜੀਨੀਅਰ ਨਹੀਂ ਬਣਨਾ।
ਜੀ।
ਜਿਹੜੀ ਟ੍ਰੇਨਿੰਗ ਜਿੱਥੇ ਹੈਗੀ ਜੋ ਹੁੰਦੀ ਤੇ ਨਾਲ ਦੇਸ਼ ਵਿਕਾਸ ਨਾ ਕਰਦਾ।
ਬਿਲਕੁਲ ਸਹੀ ਜੀ।
ਫਿਰ ਜਿਹੜੇ ਸਾਡੇ ਬੱਚੇ ਹੁਣ ਜਿਹੜੇ ਜਹਾਜ਼ਾਂ ਚੋਂ ਪੈਕ ਕੀਤੇ ਮੁੰਡੇ ਦੇ ਹੱਥਕੜੇ ਲੱਗੇ ਹੁੰਦੇ ਆ।
ਹਾਂਜੀ।
ਹਨਾ?
ਜੀ।
ਉਹਨਾਂ ਨੂੰ ਜਾਣ ਦੀ ਲੋੜ ਪੈਂਦੀ? ਅੱਜ ਮੇਰੇ ਬੱਚੇ ਕੱਲ੍ਹ ਦਾ ਭਵਿੱਖ ਦੇਖਣ ਲਈ ਬਾਹਰ ਗਏ ਹੈਗੇ ਤੇ ਬੇਸਮੈਂਟ 'ਚ ਬੈਠੇ, ਭੋਰੇ 'ਚ ਬੈਠੇ ਆ।
ਕਿੰਨੀ ਮਾੜੀ ਹਾਲਤ ਹੋਈ ਸੀ ਉਹਨਾਂ ਦੀ।
ਔਰ ਜਿਹੜੀ ਮਾਂ ਦੀ ਤਾਜ਼ੀ ਰੋਟੀ ਖਾਂਦੇ ਸੀਗੇ ਤੇ ਉੱਥੇ ਉਹਨਾਂ ਨੂੰ ਬਹੀ ਰੋਟੀ ਵੀ ਨਹੀਂ ਮਿਲਦੀ। ਉਹ ਵਿਚਾਰੇ ਦਿਹਾੜੀ ਕਰਨ ਜਾਂਦੇ, ਕੰਮ ਕਰਨ ਜਾਂਦੇ ਤੇ ਜਲੀਲ ਹੁੰਦੇ ਆ।
ਜੀ।
ਔਰ ਜ਼ਰਾਲੇ ਜ਼ਿੰਦਗੀ 'ਚੋਂ ਫਿਊਚਰ ਲੱਭਣਾ ਕੋਈ। ਤੇ ਜੇ ਸਾਡੀ ਐਜੂਕੇਸ਼ਨ ਦੀ ਟ੍ਰੇਨਿੰਗ ਹੁੰਦੀ, ਸਾਡੇ ਅਧਿਆਪਕਾਂ ਦੇ ਕੋਲ ਹੁੰਦਾ ਕਿ ਜਿਹੜੇ ਘਰ ਤੋਂ ਬੱਚਾ ਆਇਆ ਉਹਦੇ ਘਰ ਦਾ ਜਿਹੜਾ ਵਿਕਾਸ ਕਿੱਦਾਂ ਕੀ ਹੋ ਸਕਦਾ।
ਹਾਂਜੀ।
ਜੋ ਖੇਤੀਬਾੜੀ ਦਾ ਬੱਚਾ ਹੈਗਾ, ਖੇਤੀਬਾੜੀ ਉਹਨੂੰ ਉਹ ਪੜ੍ਹਾਇਆ ਜਾਂਦਾ ਵੀ ਤੂੰ ਤੇਰੀ ਖੇਤੀ ਵਿਕਾਸ ਤੂੰ ਕੀ ਕਰ ਸਕਦਾ। ਸਾਡੇ ਬਜ਼ੁਰਗਾਂ ਨੂੰ ਨਹੀਂ ਸੀ ਪਤਾ ਵੀ ਜਿਹੜੀ ਖੇਤੀਬਾੜੀ ਯੂਨੀਵਰਸਿਟੀ ਨੇ ਸਾਨੂੰ ਹਾਈਬ੍ਰਿਡ ਦਿੱਤੀ ਕਿੱਦਾਂ, ਬੀਜ ਕਿੱਦਾਂ ਦਿੱਤੇ ਆ।
ਹਾਂਜੀ।
ਸਾਨੂੰ ਨਹੀਂ ਸੀ ਪਤਾ। ਜਦੋਂ ਮੇਲੇ ਲੱਗੇ ਤੇ ਉਹਨਾਂ ਨੂੰ ਪਤਾ ਲੱਗਾ ਵੀ ਉਹ ਸਾਡੀ ਫਸਲ ਵਧਣ ਲੱਗੀ ਹੈ।
ਜੀ।
ਤੇ ਜੇ ਸਾਡੇ ਬੱਚੇ ਡਿਵੈਲਪ ਕਰਦੇ ਉੱਥੇ, ਫਿਰ ਬਾਹਰ ਜਾਣ ਦੀ ਲੋੜ ਪੈਣੀ ਸੀ ਕਿਸੇ ਨੂੰ?
ਇੱਥੇ ਹੀ ਬਹੁਤ ਵਧੀਆ ਕੰਮ ਹੋ ਜਾਣੇ ਸੀ।
ਸਾਡੀ ਐਜੂਕੇਸ਼ਨ ਹੀ ਹੈ ਨਹੀਂ। ਕਰਮ ਅਸੀਂ ਐਜੂਕੇਸ਼ਨ ਦੇ ਵਿੱਚ ਉਹਨੂੰ ਅਸੀਂ ਕਹਿੰਦੇ ਕਿੱਤਾ ਮੁਖੀ ਬਣਾ ਦਿਓ।
ਹਾਂਜੀ।
ਆਉਂਦਾ ਨਾ? ਕਿੱਤਾ ਮੁਖੀ ਕੀ ਬਣਾ ਦਿਓ, ਉਹ ਥੋੜੇ ਕੋਰਸ ਆ ਕੇ ਕਰਾ ਦਿਓ। ਉਹ ਭਾਈ ਤੁਸੀਂ ਇਹ ਦੇਖੋ ਕਿ ਬੱਚਾ ਦਾ ਪਿਛੋਕੜ ਕੀ ਹੈ, ਉਹਦੇ ਪਿਛੋਕੜ ਦੀ ਰੁਚੀਆਂ ਕੀ ਹੈ।
ਹਾਂਜੀ।
8ਵੀਂ ਕਲਾਸ ਤੱਕ ਪਤਾ ਲੱਗ ਜਾਂਦਾ ਬੱਚੇ ਟੇਰਨ ਦਾ।
ਜੀ।
ਵੀ ਇਹ ਬੱਚਾ ਕਿੱਧਰ ਜਾ ਸਕਦਾ, ਇਹ ਖੇਡ ਸਕਦਾ, ਇਹ ਪੜ੍ਹ ਸਕਦਾ ਤੇ ਪੜ੍ਹ ਕੀ ਸਕਦਾ।
ਜੀ।
ਇਹ ਮੈਥ ਕਰ ਸਕਦਾ, ਤੇ ਜਾਓ ਭੇਜੋ ਇੰਜੀਨੀਅਰ ਨਾਨ ਮੈਡੀਕਲ 'ਚ। ਇਹ ਸਾਇੰਸ ਵੱਲ ਬਹੁਤ ਸਮਝ ਕਰਦਾ, ਭੇਜੋ ਇਹਨੂੰ ਮੈਡੀਕਲ ਵਾਲੇ ਪਾਸੇ। ਜਿਹੜਾ ਆਰਟਸ ਵਿੱਚ ਚੱਲਦਾ ਇਹਨੂੰ ਭੇਜੋ ਦੂਜੇ ਪਾਸੇ, IPS IAS ਕਰੇ। ਲੇਕਿਨ ਉਹਦੀ ਟੈਲੈਂਟ ਨੂੰ ਤੇ ਉਭਾਰੋ। ਠੀਕ ਹੈ?
ਜੀ।
ਆਪਾਂ ਉੱਧਰ ਵੀ ਗੱਲ ਕੀਤੀ ਸੀ, ਇੱਦਾਂ ਨਾ ਕਰੋ ਵੀ ਮੱਛੀਆਂ ਨੂੰ ਦਰਖਤਾਂ ਚੜ੍ਹਨਾ ਨਾ ਸਿਖਾਓ।
ਹਾਂਜੀ।
ਹਨਾ?
ਜੀ।
ਤੁਸੀਂ ਜੇ ਕਰਾਉਣਾ ਤੇ ਐਜੂਕੇਸ਼ਨ, ਅੱਜ ਤੁਸੀਂ ਅੰਗਰੇਜ਼ੀ, ਮੈਂ ਤਾਂ ਹੈਰਾਨ ਆ। ਮੈਨੂੰ ਨਾ ਇੱਕ ਦਿਨ ਮੈਂ ਸਕੂਲੇ ਬੈਠਾ ਸੀ ਕਿਤੇ, ਤੇ ਉੱਥੇ ਅੰਗਰੇਜ਼ੀ ਅਧਿਆਪਕ ਹੀ ਸੀ, ਤੇ ਉਹ ਗੱਲ ਕਿਸਾਨਾਂ ਬਾਰੇ ਚੱਲੇ।
ਅੱਛਾ ਜੀ।
ਉਹ ਮੈਨੂੰ ਕਹਿੰਦੀ, ਸਰ ਤੁਸੀਂ ਲਿਖਦੇ ਕਿਸਾਨਾਂ ਬਾਰੇ ਬੜਾ ਵਧੀਆ ਚੱਲਦਾ।
ਹੂੰ ਹੂੰ
ਮੈਡਮ ਸੀਗੀ, ਲੈਕਚਰਰ ਅੰਗਰੇਜ਼ੀ ਦੀ।
ਠੀਕ ਹੈ ਜੀ।
ਮੈਨੂੰ ਕਹਿੰਦੀ, MSP ਹੈ ਕੀ ਇਹ? ਮੈਂ ਕਿਹਾ, ਜੋ ਤੂੰ ਨਹੀਂ ਪੜ੍ਹਾਈ। ਕਹਿੰਦੀ, ਮੈਂ ਪੜ੍ਹਾਉਣੀ ਸੀ।
ਅੱਛਾ ਜੀ।
ਮੈਂ ਕਿਹਾ ਵੀ ਤੇਰਾ ਰਿਜ਼ਲਟ ਕਿਉਂ ਮਾੜਾ ਅੰਗਰੇਜ਼ੀ ਦਾ, ਤੈਨੂੰ ਪਤਾ? ਤੂੰ MSP ਨਹੀਂ ਕਰਾਈ। ਹਨਾ?
ਜੀ।
ਜੇ ਤੂੰ ਵੀ MSP ਕਰਾਈ ਹੁੰਦੀ, ਮੈਕਸੀਮਲ ਸੈਂਟੈਂਸ ਮੇਕਿੰਗ, ਹੈ ਨਾ?
ਠੀਕ ਹੈ।
ਤੂੰ ਟੈਂਸ ਕਰਾਤੇ, ਟੈਂਸ ਦਾ ਇੱਕ ਸੈਂਟੈਂਸ ਕਰਾਤਾ, ਉਹਨੂੰ ਬੱਚਾ ਕਹਿੰਦੀ ਇਹਦੇ ਨਾਲ ਦੇ 20 ਹੋਰ ਕਰ ਲਓ। ਹਨਾ?
ਜੀ।
ਉਹ ਬੜੀ ਕਹਿੰਦੀ, ਲੈ ਆਹ ਕੀ ਗੱਲ ਕਰਦੀ ਸਰ ਤੁਸੀਂ? ਜੇ ਮੈਕਸੀਮਮ ਸੈਂਟੈਂਸ ਮੇਕਿੰਗ ਕਰਾਈ ਹੁੰਦੀ ਤੇ ਬੱਚੇ ਅੰਗਰੇਜ਼ੀ ਫੇਲ ਹੁੰਦੇ ਸੀ? ਸਾਡੀ ਉੱਥੇ ਮਿਨੀਮਮ ਸਪੋਰਟਿੰਗ ਪ੍ਰਾਈਸ ਹੈਗੀ ਹੈ।
ਜੀ।
ਫਿਰ ਦੱਸਿਆ ਉਹਨੂੰ, ਹਨਾ?
ਹਾਂਜੀ।
ਵੀ ਅਸੀਂ ਆਪਣੇ ਕਿੱਤੇ ਦੇ ਪ੍ਰਤੀ ਕਿੰਨੇ ਕੁ ਸਿਰ ਦਾ। ਮੈਂ ਦੇਖਿਆ ਕਿ ਸਾਡੇ ਐਜੂਕੇਸ਼ਨ ਡਿਪਾਰਟਮੈਂਟ ਵਿੱਚ ਨਾ ਬਹੁਤ ਸਾਰੇ ਅਧਿਆਪਕ ਬਾਕਮਾਲ, ਉਹਨਾਂ ਦੀ ਡੈਡੀਕੇਸ਼ਨ ਉਹਨਾਂ ਦੀ ਕੰਮ ਕਰਨ ਦਾ।
ਹਾਂਜੀ।
ਸੱਚੀ ਮੇਰਾ ਜੀ ਕਰਦਾ ਹੁੰਦਾ ਕਿ ਮੈਡਮਾਂ ਮਿਲਦੀਆਂ ਇੰਨੇ, ਕਹਿੰਦੇ ਆਹ ਕੰਮ ਕੀਤਾ। ਮੈਂ ਕਹਿੰਦਾ ਤੁਹਾਡੇ ਵਰਗੀ ਕੁੜੀਆਂ ਨਾ, ਮੈਂ ਕਹਿੰਦਾ ਬੇਟਾ ਤੇਰੇ ਮੈਂ ਪੈਰੀਂ ਹੱਥ ਲਾਉਣਾ, ਤੂੰ ਸੱਚੀ ਟੀਚਰ ਆ। ਪਰ ਜਿਹੜੇ ਨਿਕੰਮੇ ਆ, ਜਿਨ੍ਹਾਂ ਨੇ ਤਨਖਾਹ ਹੀ ਚੱਕੀ ਹੈਗੀ ਆ, ਮੇਰੇ ਜੀ ਕਹਿੰਦਾ ਉਹਨਾਂ ਨੂੰ ਗੋਲੀ ਮਾਰਦੇ ਆ। ਪਾਪੀਓ, ਉਹ ਪਾਪੀਓ, ਤੁਸੀਂ ਕੀ ਕਰਦੇ ਹੋ? ਨਾ ਤੁਸੀਂ ਅੰਗਰੇਜ਼ੀ ਦੇ ਅਧਿਆਪਕ ਬਣੇ, ਪੰਜਾਬੀ ਵਾਲਾ ਪੰਜਾਬੀ ਦਾ ਅਧਿਆਪਕ ਨਹੀਂ ਬਣਿਆ, ਉਹਨੂੰ ਪੰਜਾਬੀ ਨਹੀਂ ਆਉਂਦੀ।
ਬਿਲਕੁਲ ਏਦਾਂ ਹੀ ਆ ਜੀ।
ਹਨਾ? ਤੁਸੀਂ ਜਿਹੜੇ ਵਿਸ਼ੇ ਹੈਂ ਹਾਂ ਕਮਾਲ ਆ ਬਿੰਦੀ ਨਾ, ਇਹ ਸਮਝਦੇ ਬਿੰਦੀ ਖਰੇ ਲਾਉਣ ਵਾਲੀ ਹੁੰਦੀ ਹੈ।
ਬਹੁਤ ਜ਼ਿਆਦਾ ਫਰਕ ਰਹਿ ਜਾਂਦਾ ਜੀ, ਆਹ ਮਾਤਰਾ ਦੇ ਵਿੱਚ ਹੋ ਗਿਆ, ਕੰਨੇ 'ਚ, ਹਨਾ, ਬਿੰਦੀ 'ਚ, ਟਿੱਪੀ 'ਚ। ਹੂੰ ਹੂੰ
ਉਹ ਬਿੰਦੀ ਜੱਦੇ ਪਰ ਥੱਲੇ ਲੱਗੀ ਸਜ਼ਾ ਬਣ ਜਾਣੀ ਹੈ, ਅਪਰਾਧਿਕ ਬਣ ਕੇ ਸਜ਼ਾ ਬਣ ਜਾਣਾ।
ਹਾਂ, ਬਿਲਕੁਲ ਜੀ।
ਨਿੱਕੀਆਂ ਨਿੱਕੀਆਂ ਗੱਲਾਂ ਹੈਗੀਆਂ, ਇਹ ਬਹੁਤ ਵੱਡੀਆਂ ਗੱਲਾਂ।
ਹੂੰ ਹੂੰ
ਲੇਕਿਨ ਸਾਨੂੰ ਤੂੰ ਯਕੀਨ ਕਰੀ, ਅੱਜ ਤੱਕ ਮੈਂ ਦੇਖਿਆ ਸਕੂਲਾਂ ਜਾਂਦਾ ਮੈਂ ਕਈ ਵਾਰੀ, ਤੇ ਅਰਜੀ ਹੁੰਦੀ ਨਾ ਬੱਚੇ ਦੀ, ਉਹ ਸ਼੍ਰੀਮਾਨ ਜੀ ਲਿਖਿਆ ਹੁੰਦਾ, ਉਹਨਾਂ ਨੇ ਸ਼੍ਰੀ ਵੱਖਰਾ ਲਿਖਿਆ, ਮਾਨ ਵੱਖਰਾ ਲਿਖਿਆ ਪੰਜਾਬੀ ਅਰਜੀ 'ਚ।
ਜੀ। ਹਾਂਜੀ। ਹੂੰ ਹੂੰ ਹੂੰ।
ਹੁਣ ਮਾਨ ਤੇ ਗੋਤ ਆ ਇੱਕ,
ਹਾਂਜੀ।
ਜਿਹੜੀ ਸਰ ਦੀ ਪੰਜਾਬੀ ਸ਼੍ਰੀਮਾਨ ਆ, ਸ਼੍ਰੀਮਾਨ ਦੋਨੋਂ ਜੋੜਨੇ ਪੈਣੇ ਆ।
ਹੂੰ। ਬਹੁਤਿਆਂ ਨੂੰ ਨਹੀਂ ਪਤਾ ਹੋਣਾ ਇਸ ਗੱਲ ਦਾ ਜੀ।
ਬਹੁਤਿਆਂ ਨੂੰ, ਬਹੁਤ ਘੱਟ ਲੋਕਾਂ ਨੂੰ ਪਤਾ,
ਹੂੰ ਹੂੰ, ਬਿਲਕੁਲ। <chuckles> ਹਾਂਜੀ।
ਹਨਾ? ਮਤਲਬ ਪਤਾ ਕਿਉਂ ਉਹਨਾਂ ਨੂੰ ਆ? ਕਿਉਂਕਿ ਉਹ ਥੋੜ੍ਹੇ ਸੁਹਿਰਦ ਸੀ, ਸੰਜੀਦਾ ਸੀ, ਵੀ ਇੱਦਾਂ ਕਿਉਂ ਹੋ ਗਿਆ, ਸਵਾਲ ਹੀ ਨਹੀਂ ਪੈਦਾ ਅੰਦਰੋਂ ਹੋਇਆ।
ਹੂੰ ਹੂੰ ਹੂੰ।
ਜਿੰਨਾ ਚਿਰ ਅਸੀਂ ਵਿਦਿਆਰਥੀ ਨੂੰ ਉਹਦੀ ਰੀਜ਼ਨਿੰਗ ਪਾਵਰ ਨਹੀਂ ਪੈਦਾ ਕਰਦੇ, ਉਹ ਕਿਉਂ, ਕਿਵੇਂ, ਕਿੱਥੇ ਨਹੀਂ ਕਹਿੰਦਾ।
ਹਾਂਜੀ। ਹੂੰ
ਜਦੋਂ ਤੁਸੀਂ ਕਿਉਂ, ਕਿਵੇਂ, ਕਿੱਥੇ ਦੇ ਉਹਦੇ ਸਵਾਲ ਮਾਰਤੇ ਤੇ ਉਹ ਬੱਚਾ ਗਿਆ ਡੈਡ ਹੋ ਜਾਣਾ,
ਹੂੰ। ਡਲ ਹੋ ਜਾਣਾ ਨਾ ਜੀ। ਤੀਸਰੀ ਅੱਖ ਦਾ ਚਿੱਟਾ ਮੋਤੀਆ ਉਹਦੇ ਪੈਣਾ ਹੀ ਪੈਣਾ।
ਪੈਣਾ ਹੀ ਪੈਣਾ।
ਹੂੰ।
ਉਹ ਅਸੀਂ ਐਜੂਕੇਸ਼ਨ ਦਾ ਜੋ ਧਰਾਤਲ ਦੀ ਸਾਡੀ ਸੀ ਉਹ ਹੈ ਹੀ ਨਹੀਂ।
ਹਾਂਜੀ।
ਅਧਿਆਪਕ ਕੋਲ ਕਿਤਾਬ ਹੈ ਨਹੀਂ, ਖਾਲੀ ਤੁਰਿਆ ਫਿਰਦਾ।
ਹੂੰ
ਅਧਿਆਪਕ ਦੇ ਕੋਲ ਲਗਜ਼ਰੀ ਆ, ਹੈਂ, ਉਹਦਾ ਘਰ ਖਾਲੀ ਪਿਆ, ਉਹਦੇ ਘਰ ਕਿਤਾਬ ਹੈ ਨਹੀਂ ਕੋਈ।
ਹੂੰ।
ਹਨਾ ਵੀ ਤੁਸੀਂ ਇੱਕ ਕੋਠੀ ਤੇ ਪਾ ਲਈ ਕਰੋੜ ਦੀ, ਤੁਹਾਡੇ ਲਗਜ਼ਰੀ ਬੜੀ ਹੈਗੀ ਆ।
ਜੀ। ਹਾਂਜੀ।
ਤੁਹਾਡੇ ਕਰਟਨ ਵੀ ਕੇਜਰੀਵਾਲ ਵਾਲੇ ਮਹਿੰਗੇ ਮਹਿੰਗੇ ਮੰਨ ਲਓ।
ਜੀ ਜੀ।
ਲੇਕਿਨ ਜੇ ਤੇਰੇ ਘਰ ਚਾਰ ਕਿਤਾਬਾਂ ਹੈ ਨਹੀਂ ਨਾ, ਮੈਂ ਉਹਨੂੰ ਐਮਟੀਨੈਸ ਕਹਿੰਦਾ, ਘਰ ਦਾ ਖਾਲੀ ਆ, ਤੂੰ ਅਧਿਆਪਕ ਨਹੀਂ ਗਾ। ਹਨਾ, ਮਤਲਬ ਉਹ ਉਦੋਂ ਹੋਣਗੀਆਂ ਅਧਿਆਪਕ ਦੀਆਂ ਕਿਤਾਬਾਂ ਹੋਣਗੀਆਂ ਜਦੋਂ ਅਧਿਆਪਕ ਆਪਣੇ ਆਪ ਨੂੰ ਅਧਿਆਪਕ ਹੋਣ ਤੇ ਮਾਣ ਮਹਿਸੂਸ ਕਰੂਗਾ।
ਬਿਲਕੁਲ ਜੀ।
ਹਨਾ, ਮੈਂ ਉਹ ਕੈਂਡਲ ਆ ਜਿਹੜੀ ਦੂਜਾ ਰੋਸ਼ਨੀ ਦਿੰਦੀ ਹੈ, ਤੇ ਕੈਂਡਲ ਦੇ ਉੱਤੇ ਮੋਮ ਹੀ ਖਤਮ ਹੋਇਆ, ਜਗੂ ਕਿੱਥੋਂ?
ਹਾਂਜੀ।
ਜਗੂ ਕਿੱਥੋਂ?
ਜੀ।
ਹਨਾ, ਅਸੀਂ ਕੈਂਡਲ ਬਾਰੇ ਤਾਂ ਕਹਿ ਦਿੰਦੇ ਹਾਂ ਵੀ ਜਦੋਂ ਉਹ ਕਹਿੰਦਾ ਸਾਰਾ ਕੈਂਡਲ ਅੱਗ ਬਲਦੀ ਨਾ, ਤੇ ਮੋਮ ਢਲੀ ਜਾਂਦਾ।
ਹਾਂਜੀ।
ਉਹ ਕਹਿੰਦਾ ਵੀ ਬਲਦੀ ਤੇ ਮੈਂ ਹੈਗਾ ਤੇ ਤੂੰ ਪਤਾ ਢਲੀ ਜਾਂਦਾ। ਹਨਾ, ਉਹ ਕਹਿੰਦਾ ਕਿ ਦਿਲ 'ਚ ਵਸ ਕੇ ਦੇਖੀ ਕਿਤੇ, ਜਦੋਂ ਅੱਗ ਲੱਗਦੀ ਨਾ ਉਹਨੂੰ, ਬੰਦਾ ਪਿਘਲ ਹੀ ਜਾਂਦਾ।
ਕਿਆ ਬਾਤ ਹੈ।
ਹਨਾ, ਸੋ ਇਹ ਗੱਲਾਂ ਹੈਗੀਆਂ, ਅਸੀਂ ਉਹ ਅਧਿਆਪਕ ਦੇ ਕੋਲ ਹੈ ਹੀ ਨਹੀਂ ਇਹ ਗੱਲ। ਅਧਿਆਪਕ ਦੇ ਕੋਲ ਨਾ ਇੰਨਾ ਮਟੀਰੀਅਲ ਹੋਵੇ, ਇੰਨੀਆਂ ਕਥਾ ਕਹਾਣੀਆਂ ਹੋਣ, ਇੰਨੀਆਂ ਸਾਖੀਆਂ ਹੋਣ, ਸਾਡੇ ਸਮਾਜ ਦੇ ਪੰਜਾਬ ਦੇ ਬੱਚਿਆਂ ਦੇ ਕੋਲ ਮਤਲਬ ਕਿੱਡੀਆਂ ਪਰਸਨੈਲਿਟੀ ਆਈਡੀਅਲ। ਹਨਾ ਜੇ ਅਸੀਂ ਬਾਬਾ ਨਾਨਕ ਨੂੰ ਪੜ੍ਹਦੇ ਹਾਂ, ਬਾਬਾ ਫਰੀਦ ਨੂੰ ਪੜ੍ਹਦੇ ਹਾਂ, ਬਾਬਾ ਕਬੀਰ ਨੂੰ ਪੜ੍ਹਦੇ ਹਾਂ, ਗੁਰਬਾਣੀ 'ਚ ਪੜ੍ਹਦੇ ਹਾਂ, ਉਹਨਾਂ ਅੰਗਰੇਜ਼ੀ 'ਚ ਪੜ੍ਹਦੇ ਹਾਂ?
ਜੀ। ਨਾ ਜੀ।
ਜੇ ਉਹਨਾਂ ਅੰਗਰੇਜ਼ੀ ਪੰਜਾਬੀ 'ਚ ਲਿਖਿਆ ਜਾਂ ਪੰਜਾਬੀ ਕਰਦੇ ਆ ਤੇ ਅਸੀਂ ਪੈਰੀਂ ਤੇ ਲਾਉਂਦੇ ਹਾਂ, ਉਹਦੀ ਲਿਖੇ ਸ਼ਬਦਾਂ ਨੂੰ ਵੀ ਲਾਉਂਦੇ ਹਾਂ।
ਬਿਲਕੁਲ ਜੀ।
ਤੁਸੀਂ ਅੰਗਰੇਜ਼ੀ ਨਾਲ ਤੁਹਾਡਾ ਕੱਦ ਉੱਚਾ ਹੋਣਾ, ਤੁਹਾਡਾ ਤੁਹਾਡੀ ਭਾਸ਼ਾ ਨਾਲ ਕਿਉਂ ਨਹੀਂ ਹੋਇਆ? ਠੀਕ ਹੈ ਨਾ, ਅਸੀਂ ਬੁੱਲੇ ਸ਼ਾਹ ਨੂੰ ਪੰਜਾਬੀ 'ਚ ਪੜ੍ਹਿਆ, ਅੰਗਰੇਜ਼ੀ 'ਚ ਪੜ੍ਹਿਆ ਹੀ ਨਹੀਂ।
ਬਿਲਕੁਲ ਸਹੀ ਜੀ।
ਹੈ ਨਾ, ਅਸੀਂ ਵਾਰਸ ਨੂੰ ਪੰਜਾਬੀ 'ਚ ਪੜ੍ਹਿਆ, ਅਸੀਂ ਸੁਰਜੀਤ ਪਾਤਰ ਨੂੰ ਪੰਜਾਬੀ 'ਚ ਪੜ੍ਹ ਰਹੇ ਹਾਂ, ਸ਼ਿਵ ਨੂੰ ਪੰਜਾਬੀ 'ਚ ਪੜ੍ਹ ਰਹੇ ਹਾਂ। ਤੇ ਫਿਰ ਪੰਜਾਬੀ ਤੁਹਾਨੂੰ ਕਿੱਦਾਂ ਹੋ ਕੇ ਪਿੱਛੇ ਹਟ ਗਈ? ਜਿਨ੍ਹਾਂ ਨੇ ਪੰਜਾਬੀ ਹੀ ਨਹੀਂ ਕਿਸੇ ਵੀ ਖੇਤਰ ਦੀ, ਜਿਹੜੀ ਹੁਣ ਗੁਰੂ ਰਵਿੰਦਰਨਾਥ ਟੈਗੋਰ ਆ, ਬੰਗਾਲੀ ਆ, ਅੰਗਰੇਜ਼ੀ ਸੀ ਨੋਬਲ ਪੁਰਸਕਾਰ ਲਿਆ ਉਹਨਾਂ ਨੇ ਬੰਗਾਲੀ ਲਿਖ ਕੇ, ਔਰ ਬੰਗਾਲੀ ਨੂੰ ਉਹਨਾਂ ਨੇ ਉਸ ਬਣਾਇਆ।
ਜੀ ਜੀ ਜੀ। ਨਾ,
ਗੀਤਾਂਜਲੀ ਜਿਹੜੀ ਉਹਦੀ ਕਿਤਾਬ ਸੀਗੀ, ਉਹਨੂੰ ਨੋਬਲ ਪੁਰਸਕਾਰ ਮਿਲਿਆ। ਲਿਖੀ ਕੱਚ ਬੰਗਾਲੀ 'ਚ। ਉਹਨਾਂ ਨੂੰ ਕਿਸੇ ਨੇ ਪੁੱਛਿਆ, ਟੈਗੋਰ ਸਾਹਿਬ ਪੁੱਛਿਆ ਵੀ ਤੁਸੀਂ ਜੇ ਨਾ ਆਪਣੀ ਉੱਪਰ ਜਾਣਾ ਤਾਂ ਅੰਗਰੇਜ਼ੀ ਸਿੱਖਣੀ ਪੈਣੀ ਹੈ।
ਅੱਛਾ ਜੀ।
ਤੁਸੀਂ ਤਾਂ ਅੰਗਰੇਜ਼ੀਕਰਨ ਕਰਦੇ ਹੋ। ਕਹਿੰਦਾ ਜਿਹਨੇ ਨਾ ਪੜ੍ਹਨੀ ਗੀਤਾਂਜਲੀ, ਉਹ ਬੰਗਾਲੀ ਸਿੱਖੇ।
ਕਿਆ ਬਾਤ ਹੈ।
ਹਨਾ ਲੋਕਾਂ ਸਿੱਖੀ।
ਜੀ।
ਜੇ ਮੇਰੇ ਅੰਦਰ ਥਰਸਟ ਹੈਗੀ ਆ ਜੇ ਮੇਰੇ ਪਿਆਸ ਹੈਗੀ ਆ, ਕੋਈ ਭੁੱਖ ਹੈਗੀ ਆ ਕੁਝ ਨਵਾਂ ਜਾਣਨ ਦੀ,
ਜੀ, ਪਿਆਸਾ ਹੀ ਜਾਊਗਾ ਖੂਹ ਦੇ ਕੋਲ।
ਹਾਂ, ਤੇ ਫਿਰ ਮੇਰੇ ਹੱਡ ਲਈ ਥੋੜ੍ਹਾ ਹੋਣੀ ਆ। ਇਹ ਮੈਨੂੰ ਭਾਸ਼ਾ ਨਹੀਂ ਆਉਂਦੀ।
ਹਾਂਜੀ।
ਭਾਸ਼ਾ ਸਿੱਖਣੀ ਪਊਗੀ।
ਸਾਡੇ ਸਕੂਲਾਂ ਵਿੱਚ ਛੇਵੀਂ 'ਚ ਅੰਗਰੇਜ਼ੀ ਸ਼ੁਰੂ ਹੁੰਦੀ ਸੀ। 5 ਸਾਲ ਉਹਨੂੰ ਮਾਂ ਬੋਲੀ 'ਚ ਪੜ੍ਹਾਇਆ ਜਾਂਦਾ ਸੀ। ਹੁਣ ਜਦੋਂ ਸਾਡੇ ਇੱਥੇ ਨਾ ਅਕਾਲੀ ਸਰਕਾਰ, ਤੋਤਾ ਸਿੰਘ ਸਿੱਖਿਆ ਮੰਤਰੀ ਬਣਿਆ। ਉਹਨੂੰ ਤੋਤਾ ਸਿੰਘ ਹੀ ਕਹਿੰਦੇ ਅੰਗਰੇਜ਼ੀ, ਤੋਤਾ ਸਿੰਘ ਹੀ ਅੰਗਰੇਜ਼ੀ।
ਅੱਛਾ ਜੀ।
ਉਹਨੇ ਕਰਤੀ ਸ਼ੁਰੂ ਅੰਗਰੇਜ਼ੀ, ਪਹਿਲੀ ਤੋਂ ਕਰਦੇ ਸ਼ੁਰੂ। ਟੀਚਰ ਲੱਭੇ ਹੀ ਨਹੀਂ ਅੰਗਰੇਜ਼ੀ ਦੇ।
ਉਹ ਵੀ ਕਹਿੰਦੇ ਆ ਸਮਾਜਿਕ ਸਿੱਖਿਆ ਦਾ ਜਿਹੜੇ ਸੀਗੇ ਟੀਚਰ, ਉਹਨਾਂ ਨੂੰ ਕਹਿ ਦਿੱਤਾ ਵੀ ਤੁਸੀਂ ਪੜ੍ਹਾਓ ਜੀ।
ਹਾਂ, ਅੰਗਰੇਜ਼ੀ ਦਾ ਅਧਿਆਪਕ ਹੈ ਨਹੀਂ। ਸੀਨੀਅਰ ਸੈਕੰਡਰੀ ਲੈਕਚਰਰ ਅੰਗਰੇਜ਼ੀ ਦਾ ਹੈਗਾ। ਥੱਲੇ SST ਦੇ ਮਾਸਟਰ ਜੀ ਅੰਗਰੇਜ਼ੀ ਦਾ ਅਧਿਆਪਕ ਹੈ ਹੀ ਨਹੀਂ ਸੀ ਕੋਈ, ਜਿੰਨਾ ਕੁ ਪੜ੍ਹਿਆ। ਅੱਛਾ, ਉਹ ਜਦੋਂ ਤੁਸੀਂ ਉਸ ਵਿਸ਼ੇ ਦਾ ਸਪੈਸ਼ਲਿਸਟ ਨਹੀਂ, ਕਿੱਦਾਂ ਪੜ੍ਹਾਊ? ਮੰਨ ਲਓ ਵੀ ਤੁਸੀਂ ਉਸ ਹੁਣ ਆਹ ਭਗਵੰਤ ਮਾਨ ਸਾਹਿਬ ਆਏ ਆ, ਕਹਿੰਦੇ ਧਾਤਵਕ ਸਟੈਪ ਆ, ਅਸੀਂ ਨਰਸਰੀ ਸ਼ੁਰੂ ਕਰਾਂਗੇ। ਕਰ ਲੈਣ ਸਾਡਾ ਪ੍ਰਾਈਵੇਟ, ਲੜ ਲੈਣ ਪ੍ਰਾਈਵੇਟ ਸਕੂਲ। ਵੀ ਤੁਹਾਡੀ ਪ੍ਰਾਈਵੇਟ ਲੜਾਈ ਅੰਗਰੇਜ਼ੀ ਦੀ ਆ? ਤੁਹਾਡੀ ਤਾਂ ਲੜਾਈ ਹੈਗੀ ਵਿਅਕਤੀ ਤੇ ਪਰਸਨੈਲਿਟੀ ਬਣਾਉਣ ਦੀ।
ਬਿਲਕੁਲ ਜੀ।
ਤੁਸੀਂ ਇਹ ਤਾਂ ਕਹੋ ਵੀ ਆਹ ਚੱਕੋ ਮੈਥ, ਆਹ ਚੱਕੋ ਸਾਇੰਸ, ਆਹ ਪੰਜਾਬ ਬੱਚਾ ਆਪਣਾ ਪੜ੍ਹਾਓ ਸਾਡੇ ਮੁਕਾਬਲੇ 'ਚ।
ਹੂੰ ਹੂੰ
ਜਿਵੇਂ ਪਹਿਲਾਂ ਕਿਹਾ ਵੀ ਬੱਸਾਂ ਪਰ CBSE ਪੜ੍ਹ ਕੇ ਤੁਰ ਪਿਆ ਸੀ। CBSE ਦੇ ਪੱਲੇ ਕੀ ਆ? CBSE ਨੇ ਸਾਡੇ ਪੰਜਾਬ 'ਚ ਆ ਕੇ ਸਾਡੇ ਪੰਜਾਬ ਦਾ ਇਤਿਹਾਸ ਮਾਰਤਾ। ਸਾਡੇ ਬੱਚੇ ਕੋਲ ਇਤਿਹਾਸ ਖੋਹ ਲਿਆ। CBSE school 'ਚ ਪੜ੍ਹਨੇ ਬੱਚੇ ਨੂੰ ਆਪਣੇ ਇਤਿਹਾਸ ਦਾ ਨਹੀਂ ਪਤਾ। ਉਹਨਾਂ ਨੂੰ ਪਤਾ ਹੀ ਨਹੀਂ ਸਾਡੇ ਹੀਰੋ ਕਿਹੜੇ ਆ। ਜਿਸ ਬੱਚੇ ਨੂੰ ਇਹ ਨਹੀਂ ਪਤਾ ਕਿ ਮੇਰੇ ਪੰਜਾਬ ਦਾ ਨਾਇਕ ਕੌਣ ਸੀ, ਉਹ ਕਿਹੜੇ ਹਾਲਾਤਾਂ 'ਚ ਆ ਕੇ ਨਾਇਕ ਬਣਿਆ ਸੀਗਾ, ਉਹ ਬੱਚਾ ਨਾਇਕ ਬਣ ਜਾਊ?
ਕਦੀ ਵੀ ਨਹੀਂ।
CBSE ਨੇ ਤਾਂ ਸਾਡਾ ਕਲਚਰ ਖੋਹ ਲਿਆ, ਸਾਨੂੰ ਆਂਟੀਆਂ ਅੰਕਲ ਬਣਾ ਤੇ, ਸਾਡੇ ਰਿਸ਼ਤੇ ਖੋਹ ਲਏ। ਹਨਾ?
ਜੀ।
ਤੇ ਤੁਸੀਂ ਕਿੱਦਾਂ ਕਹਿੰਦੇ CBSE ਪੜ੍ਹਦਾ, ਕਿਹੜਾ ਮਾਣ ਆ? ਕਨਵੈਂਟ ਸਕੂਲਾਂ 'ਚ ਪੜ੍ਹਾਉਣ ਵਾਲੇ ਮਾਪੇ ਆਪਣੇ ਬੱਚਿਆਂ ਨੂੰ, ਕਨਵੈਂਟ ਸਕੂਲਾਂ 'ਚ ਪੜ੍ਹਾਉਣ ਵਾਲੇ ਮਾਪੇ ਇਹ ਨਹੀਂ ਜਾਣਦੇ ਕਨਵੈਂਟ ਦਾ ਅਰਥ ਕੀ ਆ।
ਹੂੰ ਹੂੰ
ਉਹਨੂੰ ਪਤਾ ਹੀ ਨਹੀਂ ਵੀ ਕਨਵੈਂਟ ਦਾ ਅਰਥ ਕੀ ਆ। ਅਰਥ ਇੰਨਾ ਮਾੜਾ ਤੇ ਇੰਨਾ ਨੈਗੇਟਿਵ ਹੈ, ਕਦੇ ਬੱਚੇ ਭੇਜਣੇ ਨਾ ਜਾ ਕੇ ਲਾ ਜਾਏ ਤੇ। ਪਤਾ ਕੀ ਕਹਿੰਦੇ? ਇਹ ਕਨਵੈਂਟ ਪ੍ਰੋਡਕਟ ਹੈਗੀ ਆ। ਜਿਹੜੀ ਕਨਵੈਂਟ ਪ੍ਰੋਡਕਟ ਹੈਗੀ ਆ, ਉਹਦੇ ਪੱਲੇ ਕੱਖ ਨਹੀਂ।
ਹੂੰ ਹੂੰ
ਉਹਦੇ ਪੱਲੇ ਆਪਣਾ ਇਤਿਹਾਸ ਹੀ ਹੈ ਨਹੀਂ, ਉਹਦੇ ਆਪਣੇ ਜੀਵਨ ਹੀ ਹੈ ਨਹੀਂ, ਉਹਦੀ ਪਰਸਨੈਲਿਟੀ ਹੈ ਨਹੀਂ। ਉਹਦੇ ਕੋਲ ਉਹ ਕਲੈਕਸ਼ਨਸ ਹੈਗੀਆਂ, ਉਹਦਾ ਕਚਰਾ ਉਹ ਭਰਦਾ ਗਿਆ ਜਿਹੜਾ ਉਹਨਾਂ ਸੰਬੰਧਿਤ ਹੀ ਹੈ ਨਹੀਂ। ਅਸੀਂ ਕਹਿੰਦੇ ਜੀ ਬੱਚੇ 98% ਆ। ਉਹ ਕਾਹ ਚੋਂ ਆ? ਕਚਰੇ ਚੋਂ। ਜਿਹੜਾ ਕਚਰਾ ਸਿਲੇਬਸ 'ਚ ਪਾਇਆ, ਉਹਨੇ ਉਹਨੂੰ ਯਾਦ ਕਰ ਲਿਆ।
ਹੂੰ ਹੂੰ
ਉਹ ਚੋਂ 98 ਲੈ ਗਿਆ। ਤੇ ਮੈਂ ਜਦੋਂ ਫੀਲਡ ਦੇਖਿਆ, ਪਰਸਨੈਲਿਟੀ ਨੇ ਜਦੋਂ ਤੁਰਨਾ ਸੀ, ਖਿੰਡਣਾ ਸੀ, ਮਹਿਕਣਾ ਸੀ,
ਹੂੰ ਹੂੰ
ਉਹ ਕੀ ਨਿਕਲਿਆ? ਰਬੜ ਦਾ ਫੁੱਲ। ਮਹਿਕਦਾ ਕਿਹੜਾ ਫੁੱਲ ਆ?
ਜਿਹੜਾ ਅਸਲੀ ਹੁੰਦਾ ਨਾ।
ਜਿਹੜਾ ਅਸਲੀ, ਜਿਹਦੇ ਜੜ੍ਹਾਂ ਹੋਣ, ਜਿਹੜਾ ਨੇਚਰ ਦੇ ਵਿੱਚ ਪਲਦਾ ਹੋਵੇ, ਜਿਹਨੂੰ ਨੇਚਰ ਦੀਆਂ ਧੁੱਪਾਂ ਛਾਵਾਂ ਨੇ ਪਾਲਿਆ ਹੋਵੇ, ਹਨਾ? ਜੋ ਨੇਚਰ ਦੇ ਵਾਰਸ ਨੇ ਪਾਲਿਆ ਹੋਵੇ, ਉਹਦਾ ਫੁੱਲ ਕਿੱਥੇ ਮਹਿਕ ਦਿੰਦਾ? ਜਿੱਥੇ ਹਵਾ ਨਾਲ। ਤੇ ਆਹ ਜਿਹੜੇ ਫੁੱਲ ਦੇ ਰਹੇ ਤੁਸੀਂ CBSE ਤੋਂ, ਜਾਂ ਦੂਜੇ ਸੋ ਕਾਲਡ ਅੰਗਰੇਜ਼ੀ ਸਕੂਲਾਂ ਤੋਂ, ਇਹ ਹੈਗੇ ਪਲਾਸਟਿਕ ਦੇ ਫੁੱਲ।
ਹਾਂਜੀ। ਉਹ ਕਹਿੰਦੇ ਹੁੰਦੇ ਬੰਦਾ ਦੂਰੋਂ ਖੜਾ ਜਿਹੜਾ ਹੈਗਾ ਸੂਟ ਬੂਟ ਪਾਇਆ ਬਹੁਤ ਸੋਹਣਾ ਲੱਗਦਾ, ਪਰ ਉਹਦੇ ਅੰਦਰ ਕੀ ਆ ਇਹ ਨਹੀਂ ਪਤਾ।
ਹਾਂ, ਬਾਜ਼ਾਰ 'ਚ ਵਿਕਦੇ ਪਲਾਸਟਿਕ ਦੇ ਫੁੱਲ ਦੇਖੇ ਤੁਸੀਂ? ਕਿੰਨੇ ਸੋਹਣੇ, ਕਿੰਨੇ ਅਟਰੈਕਟ ਕਰਦੇ ਆ।
ਹੂੰ। ਹਾਂਜੀ।
ਕਿਤੇ ਹੱਥ ਫੜ ਕੇ ਦੇਖੋ, ਆਪਦੀ ਵੀ ਸੁਗੰਧ ਮਰ ਜਾਂਦੀ ਆ।
ਹੂੰ। ਹੂੰ।
ਅਸੀਂ ਨਾ ਕਈ ਵਾਰੀ ਕਹਿੰਦੇ ਹੁੰਦੇ ਹਾਂ, ਕਿਸੇ ਵੀ ਬੰਦੇ ਬਾਰੇ ਗੱਲ ਕਰਦੇ ਹਾਂ ਵੀ ਯਾਰ ਉਹ ਬੰਦਾ ਦਾ ਨਾ ਜਿਹੜੀ ਪਰਸਨੈਲਿਟੀ ਬੜੀ ਖੁਸ਼ਬੂਦਾਰ ਆ, ਹੈ ਨਾ, ਵੀ ਉਹਦੇ ਕੋਲ ਇੱਕ ਖੂਬਸੂਰਤ ਮਹਿਕ ਆਉਂਦੀ ਹੈ।
ਹਾਂਜੀ। ਜੀ, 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 ਜੀ। ਹੂੰ।
ਮਹਿਕ ਉਹਨੇ ਪਰਫਿਊਮ ਨਹੀਂ ਪਾਇਆ,
ਹੂੰ। ਹਾਂਜੀ, ਬਿਲਕੁਲ ਜੀ।
ਉਹਦੇ ਗੁਣਾਂ ਦੀ ਮਹਿਕ ਆ।
ਹੂੰ।
ਉਹਦੇ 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 ਵਿੱਚ ਉਹ ਗੱਲ ਹੈਗੀ ਆ ਜੋ ਮਨੁੱਖ 'ਚ ਹੋਣੀ ਚਾਹੀਦੀ ਹੈ, ਹੈ ਨਾ।
ਹੂੰ। ਜੀ।
ਅਸੀਂ ਉਹ ਤੇ ਗਵਾਹੀ ਲੈ,
ਹੂੰ।
ਅਸੀਂ ਜਿਹੜਾ ਇੱਕ ਲੋਡ ਤਿਆਰ ਕਰਕੇ ਪ੍ਰਾਈਵੇਟ ਇੰਡਸਟਰੀ ਨੂੰ ਦਿੱਤਾ, ਇੰਜੀਨੀਅਰ ਦਿੱਤਾ, ਅਸੀਂ ਡਾਕਟਰ ਦੇ ਦਿੱਤੇ ਆ, ਜਾਂ ਅਸੀਂ ਵਿਦੇਸ਼ ਨੂੰ ਭੇਜਤੇ, ਟਰੱਕ ਡਰਾਈਵਰ ਭੇਜਤੇ ਆ।
ਹਾਂਜੀ। ਜੀ, ਜੀ, ਜੀ। ਹੂੰ।
ਮੈਨੂੰ ਨਹੀਂ ਪਤਾ ਲੱਗਾ ਯਾਰ ਅਸੀਂ ਕੀ ਖੱਟਿਆ।
ਹੂੰ।
ਹਾਂ, ਇਹ ਹੈਗਾ ਬੱਚੇ ਸੈੱਟ ਹੋ ਗਏ, ਬੱਚੇ, ਮੈਂ ਵੀ ਸ਼ਾਮਲ ਉਹ 'ਚ ਹੈਗਾ, ਬੱਚੇ ਸੈੱਟ ਹੋ ਗਏ, ਗੁਰੂ ਜਿਹਦਾ ਗੁਰੂ ਲਾਤੇ ਹੁੰਦੇ ਆ, ਬੱਚੇ ਉੱਥੇ ਰੋ ਰਹੇ, ਮੈਂ ਇੱਥੇ ਰੋ ਰਿਹਾ।
ਹੂੰ। ਹੂੰ। ਹੂੰ।
ਅਸੀਂ ਉਹ ਕਿਹੜੀ ਪੜ੍ਹਾਈ ਕਰਾ ਲਈ ਕਿ ਇੱਕ ਪੀੜ੍ਹੀ ਵਿਛੋੜ ਲਈ। ਅਸੀਂ ਤੇਰਾ ਭਾਣਾ ਮਿੱਠਾ ਲਾਗੇ ਜਿੰਦੇ ਜੀ ਮੰਨ ਲਿਆ।
ਹੂੰ।
ਸਾਨੂੰ ਬੱਚਿਆਂ ਦਾ ਕੋਈ ਆਸਰਾ ਨਹੀਂ, ਬੱਚਿਆਂ ਨੂੰ ਸਾਡਾ ਆਸਰਾ ਨਹੀਂ, ਅਸੀਂ ਡਿਟੈਚਮੈਂਟ ਹੋ ਗਈ, ਖਤਮ ਹੋ ਗਏ।
ਜੀ।
ਅਸੀਂ ਕਹਿੰਦੇ ਅਸੀਂ ਬਹੁਤ ਗਲੋਬੀਕਲ ਹੋ ਗਏ ਜੀ, ਹੈ ਨਾ।
ਹੂੰ।
ਉਹ ਤਾਂ ਅਸੀਂ 12 ਸਾਲੀ ਕਿਤੇ 5 ਸਾਲ ਆਉਣਗੇ, ਇਹ ਅਖੰਡ ਪਾਠ ਕਰਾਉਣਗੇ, ਜਗਰਾਤਾ ਕਰਾਉਣਗੇ, ਮੇਲਾ ਕਰਾਉਣਗੇ, ਲੋਕ ਰੋਟੀ ਮੁੜ ਜਾਣਗੇ, ਵਾਹ ਵੀ ਆਇਆ ਸੀ, ਤੁਸੀਂ ਫੇਰ ਹੋ ਕੇ ਲਈ ਜਾਓ।
ਹਾਂ। ਹੂੰ। ਹੂੰ।
ਜਿਹੜੇ ਸਾਡਾ ਸਮਾਜ ਦਾ ਨਾਇਕ ਸੀ, ਜਿਹੜੇ ਸਾਡੇ ਸਮਾਜ ਦੇ ਗੁਰੂ ਪੀਰ ਪੈਗੰਬਰ ਜਿਹਨਾਂ ਨੂੰ ਮੰਨਦੇ ਆ, ਜਿਹੜੇ ਸਾਡੇ ਵਿਦਵਾਨ ਲੋਕ ਆ, ਉਹ ਤਾਂ ਸਾਡੇ ਪੱਲੇ ਹੀ ਨਹੀਂ ਪਏ।
ਹਾਂਜੀ। ਹੂੰ, ਹੂੰ। ਹੂੰ।
ਅਸੀਂ ਤੇ CBSE ਨੇ ਕੀ ਖੋਇਆ, ਦਾਦੀ ਦੀਆਂ ਕਹਾਣੀਆਂ ਖੋਲੀਆਂ।
ਹੂੰ।
ਇੱਕ ਸੀ ਰਾਜਾ ਇੱਕ ਸੀ ਰਾਣੀ, ਬੱਚੇ ਸੁਣਾਉਂਦੇ ਸੀ ਕਹਾਣੀ।
ਹੂੰ। ਹਾਂਜੀ।
ਹੈ ਕਿਸੇ ਕੋਲ?
ਹੁਣ ਨਹੀਂ ਹੈਗੀ, ਬੁਝਾਰਤਾਂ ਤੱਕ ਵੀ ਨਹੀਂ ਹੈਗੀਆਂ ਜਿਹੜੀਆਂ ਆਪਾਂ।
ਅਸੀਂ ਮੇਲੇ ਮਸਾਵੇ ਜਾਣਾ ਤੇ ਉੱਥੋਂ ਨਾ ਕਿੱਸੇ ਖਰੀਦਣੇ, ਰੂਪ ਬਸੰਤ ਦਾ ਕਿੱਸਾ, ਤੇ ਉਹ ਹੁਣ ਕਿੱਥੋਂ ਲੈ ਕੇ ਕਿੱਸੇ ਕਿੱਸੇ ਕਿੱਥੇ ਖਤਮ ਹੋ ਗਏ।
ਹਾਂਜੀ। ਹਾਂਜੀ। ਹੂੰ।
ਹੁਣ ਭਾਈ ਚਤਰ ਸਾਹਿਬ ਹੋਣੀ, ਭਾਈ ਦੂਜੇ ਹੈਗੇ, ਉਹ ਛਾਪੇ ਕਿਸੇ ਕੋਲ ਗਵਾਚ ਕੇ ਕਹਿੰਦੇ ਹੁਣ ਪੜ੍ਹਦਾ ਕੋਈ ਨਹੀਂ।
ਹੂੰ।
ਕਿੱਸੇ ਕੀ ਸੀ? ਦਾਦੀ ਮਾਂ ਦੀਆਂ ਕਹਾਣੀਆਂ ਕੀ ਸੀ? ਸਾਡੀ ਵਿਰਾਸਤ ਸੀ, ਜੋ ਸਾਨੂੰ ਅਤੀਤ ਨਾਲ ਜੋੜ ਕੇ ਅੱਗੇ ਸਾਨੂੰ ਜੜ੍ਹਾਂ ਬਣ ਕੇ ਸਾਨੂੰ ਇੱਦਾਂ ਫੁੱਲ ਮਹਿਕਦੇ ਸੀ।
ਹੂੰ। ਹੂੰ। ਜੀ।
ਆਹ ਖਤਮ ਕੀਤਾ ਸਾਡੇ CBSE ਨੇ।
ਹੂੰ।
ਅਸੀਂ ਆਪਣੇ ਸਾਹਿਤ ਤੋਂ ਟੁੱਟ ਗਏ, ਅਸੀਂ ਆਪਣੇ ਲਿਟਰੇਚਰ ਤੋਂ ਟੁੱਟ ਗਏ, ਤੇ ਹੁਣ ਜਿਹੜੀਆਂ ਸਾਡੇ ਜਿਹੜੇ ਗ੍ਰੰਥ ਹੈਗੇ ਆ, ਹੈ ਨਾ, ਉਹ ਤੋਂ ਟੁੱਟ ਗਏ।
ਹਾਂਜੀ। ਹੂੰ, ਹੂੰ। ਹਾਂਜੀ। ਹੂੰ।
ਉਹ ਖਾਲੀ ਰਹਿ ਗਏ, ਮੱਥਾ ਟੇਕਣ ਹੀ ਰਹਿ ਗਏ, ਮੱਥਾ ਮਾਰ ਲਈ ਤੇ ਖਤਮ ਹੋ ਗਿਆ।
ਹੂੰ।
ਜਿਸ ਗ੍ਰੰਥ ਨੂੰ ਪੜ੍ਹ ਕੇ ਕੁਝ ਸਿੱਖਣਾ ਸੀ, ਅੱਜ ਦੀ ਦੁਨੀਆ ਸੁੱਖਣ ਲੱਗ ਪਈ,
ਹੂੰ, ਏਦਾਂ ਹੀ ਆ ਜੀ।
ਹੈ ਨਾ।
ਹਾਂਜੀ।
ਅਸੀਂ ਸਿੱਖਣ ਤੋਂ ਸੁੱਖਣ ਵੱਲ ਚਲੇ ਗਏ।
ਹੂੰ।
ਅਸੀਂ ਬਾਬਾ ਸਾਨੂੰ ਆਹ ਦੇ ਦੇ, ਬਾਬਾ ਸਾਡਾ ਆਹ ਕਰ ਦੇ, ਉਹਨੇ ਕੀ ਕਰਨਾ?
ਹੂੰ।
ਉਹਨੇ ਸਿਖਾਉਣਾ ਸੀ ਤੁਹਾਡਾ ਜੀਵਨ ਜਾਂਚ ਕੀ ਹੈ, ਤੁਹਾਡਾ ਰੂਹਾਨੀ ਸਫ਼ਰ ਕਿੱਦਾਂ ਤੈਅ ਹੋਣਾ।
ਹਾਂਜੀ।
ਅਸੀਂ ਉਹਨੂੰ ਕੱਟ ਕੀਤਾ ਤੇ ਪੁਜਾਰੀ ਨੇ ਫਾਇਦਾ ਲੈ ਲਿਆ ਨਾ ਅਨਪੜ੍ਹਾਂ ਦਾ, ਮੂਰਖਾਂ ਦਾ। ਲੱਗਦੇ ਪੜ੍ਹੇ ਲਿਖੇ ਆ, ਬਹੁਤ ਜ਼ਿਆਦਾ ਹਾਈਲੀ ਕੁਆਲੀਫਾਈਡ ਆ, ਕਿਉਂਕਿ ਹੈਗੇ ਪ੍ਰੋਡਕਟ ਕਿੱਥੋਂ ਦੇ ਆ? ਮਾਂ ਬੋਲੀ ਦੇ ਨਹੀਂਗੇ ਉਹ।
ਬਿਲਕੁਲ ਸਹੀ ਜੀ।
ਹਨਾ?
ਹਾਂਜੀ।
ਤੇ ਉਹ ਇਦਾਂ ਦਾ ਨਵਾਂ ਕਲਚਰ ਜਿਹਾ ਪੈਦਾ ਹੋ ਗਿਆ। ਤੇ ਨਵਾਂ ਕਲਚਰ ਕੀ ਦੇਖਣ ਨੂੰ ਬਹੁਤ ਟੋਰੀ ਆ, ਬੜਾ ਹਾਈ ਫਾਈ ਆ, ਹਨਾ? ਤੇ ਪੱਲੇ ਕੀ ਆ?
ਕੁਛ ਨਹੀਂ ਹੈ।
ਪੰਜਾਬੀ ਦੀ ਕਹਾਵਤ ਹੈ ਇੱਕ, ਉੱਚਾ ਲੰਬਾ ਗੱਭਰੂ ਤੇ ਪੱਲੇ ਠੀਕਰੀਆਂ।
ਹਾਂ, ਇਹੀ ਹੈ ਜੀ।
ਅਸੀਂ ਠੀਕਰੀਆਂ ਚੱਕੀ ਫਿਰਦੇ ਹਾਂ। ਸਾਡੇ ਕੋਲ ਚਾਹੀਦੇ ਨਗਟਸ, ਸਾਡੇ ਕੋਲ ਚਾਹੀਦੇ ਸੀ ਮੋਹਰਾਂ ਸੋਨੇ ਦੀਆਂ।
ਬਿਲਕੁਲ।
ਅਸੀਂ ਮੋਹਰਾਂ ਵਰਗੇ ਹੁੰਦੇ। ਸਾਡਾ ਮੁੱਲ ਪੈਂਦਾ ਇਸ ਧਰਤੀ ਦੇ ਉੱਤੇ। ਅਸੀਂ ਜੋ ਤੁਰਦੇ, ਅਸੀਂ ਕੁਝ ਬੋਲਦੇ ਤੇ ਲੋਕ ਮੁੱਲ ਪਾਉਂਦੇ ਵੀ ਇਹ ਬੰਦਾ ਬੋਲਿਆ।
ਸੋ ਬਿਲਕੁਲ ਖਹਿੜਾ ਸਾਹਿਬ, ਆਪਾਂ ਉਮੀਦ ਕਰਦੇ ਹਾਂ ਕਿ ਸਾਡਾ ਇਹ ਪ੍ਰੋਗਰਾਮ teesriakhdachittamotiya ਸਾਡੇ ਦਰਸ਼ਕਾਂ ਨੂੰ ਜ਼ਰੂਰ ਪਸੰਦ ਆਇਆ ਹੋਊਗਾ। ਤੁਸੀਂ ਸਟੂਡੀਓ ਦੇ ਵਿੱਚ ਆਏ, ਸਿੱਖਿਆ ਦੇ ਨਾਲ ਸੰਬੰਧੀ ਇੰਨੇ ਭਖਦੇ ਮਸਲਿਆਂ ਤੇ ਵਿਚਾਰ ਚਰਚਾ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਮਿਹਰਬਾਨੀ, ਰਾਜੀ ਰਹੋ।
ਸੋ ਦੋਸਤੋ, ਤੁਹਾਨੂੰ ਸਾਡੇ ਪ੍ਰੋਗਰਾਮ ਕਿਹੋ ਜਿਹੇ ਲੱਗਦੇ ਨੇ, ਸਾਨੂੰ ਸਾਡੇ ਸੋਸ਼ਲ ਮੀਡੀਆ ਹੈਂਡਲ ਤੇ ਜਾ ਕੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਹੁਣ ਆਪਾਂ ਅਗਲੇ ਐਤਵਾਰ ਨੂੰ ਹੋਰ ਨਵੇਂ ਵਿਸ਼ੇ ਤੇ ਗੱਲਬਾਤ ਕਰਾਂਗੇ। ਉਦੋਂ ਤੱਕ ਲਈ ਦੇ ਦਿਓ ਇਜਾਜ਼ਤ। ਧੰਨਵਾਦ ਜੀ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel RPD24 ਤੇ ਕਲਿੱਕ ਕਰੋ ਬੈਲ ਆਈਕਨ ਤੇ।